ਦਿਮਾਗੀ ਅਪਸੈਟ ਆਪਣਾ ਗੁਰਸਿੱਖ ਵੀਰ ਵਾ, ਬਹੁਤ ਜ਼ਿਆਦੇ ਮੰਦੇ ਹਾਲਾਤ ਆ। ਦੇ ਕੇ ਪਤਾ ਨਹੀਂ ਆ ਕਿ ਕਿੰਨੇ ਦਿਨਾਂ ਤੋਂ ਆ ਕੱਪੜੇ ਇਹਨਾਂ ਨੇ ਮੈਲੇ ਕੱਪੜੇ ਪਾਏ ਆ।
ਇੱਕ ਦਾ ਸਰਾਪ ਹੋਇਆ ਕੰਤੇ ਦਾ।
ਕੰਤੇ ਦਾ ਸ਼ਰਾਪ ਹੋਇਆ?
ਆਹੋ।
ਕੀ ਸ਼ਰਾਪ ਹੋ ਗਿਆ?
ਉਹ ਗਲਤੀ ਹੋ ਗਈ ਕੋਈ।
ਘਰੋਂ ਕਿਹਨੇ ਕੱਢਿਆ?
ਚਾਚੇ ਤਾਏ ਨੇ।
ਅੱਛਾ, ਚਾਚੇ ਤਾਏ।
ਕੋਈ ਮੇਰੇ ਹਿਸਾਬ ਨਾਲ ਸਾਲ ਹੀ ਹੋ ਗਿਆ ਨਾ।
ਅੱਛਾ, ਇੱਥੇ ਸਾਲ ਹੀ ਹੋ ਗਿਆ ਵਾ?
ਸਾਲ ਹੀ ਹੋ, ਕਦੀ ਉੱਥੇ ਰਹਿੰਦਾ, ਕਦੀ ਖਾਸੇ, ਕਦੀ ਕਿਤੇ, ਕਦੀ ਕਿਤੇ।
1.5 ਸਾਲ ਤੋਂ ਮੈਂ ਇਹਨੂੰ ਦੇਖ ਰਿਹਾ ਇੱਥੇ ਹੀ ਹੁਣ।
ਸਾਲ ਡੇਢ ਸਾਲ ਹੋ ਗਿਆ, ਕਿਸੇ ਨੇ ਇੱਥੇ ਵੇਖਿਆ ਹੀ ਨਹੀਂ ਇਹਨੂੰ।
ਨਿਹੰਗ ਸਾਹਿਬ ਦਾ ਚੋਲਾ ਪਾਇਆ ਸੀ, ਉਹਨਾਂ ਚੋਲਾ ਲਵਾ ਲਿਆ ਸੀ।
ਹਾਂਜੀ।
ਤੇ ਹੁਣ
ਅੱਛਾ, ਨਿਹੰਗ ਸਿੰਘਾਂ ਨੇ ਚੋਲਾ ਲਵਾ ਲਿਆ ਇਹਦਾ। ਵੇਲੋ ਭੈਣ ਤੇ ਆ ਬੱਚੀ ਵੇਲੋ, 2 ਘੰਟੇ ਹੋ ਗਏ ਭੈਣ ਇੱਥੇ ਵੇਲੋ ਰੋਡ ਤੇ ਖਲੋਤੀ ਤੇ ਇਹ ਬਜ਼ੁਰਗ ਦਾ ਧਿਆਨ ਰੱਖ ਰਹੇ ਆ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ, ਠੀਕ ਠਾਕ। ਤੁਸੀਂ ਸੁਣਾਓ ਪਹਿਲਾਂ, ਚਾਹ ਪਾਣੀ?
ਨਹੀਂ ਬਸ, ਧੰਨਵਾਦ ਭੈਣ ਤੁਹਾਡਾ, ਧੰਨਵਾਦ ਤੁਹਾਡਾ।
ਇੱਥੇ ਲੈ ਆਈਏ।
ਅਸੀਂ ਨਾ ਨਹੀਂ ਲੇਟ ਹੋ ਗਏ ਤੁਹਾਡਾ। ਆ ਬਾਪੂ ਜੀ ਆ?
ਹਾਂਜੀ, ਹਾਂਜੀ।
ਵਧੀਆ ਵਧੀਆ ਬਾਬਾ ਜੀ, ਠੀਕ ਠਾਕ ਜੀ?
ਹਾਂ ਮਹਾਰਾਜ ਜੀ, ਤੇ ਨਹੀਂ ਗੋਡੀਆਂ ਦਾ।
ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਆ ਕਾਲੇ ਵਾਲਾ ਮੋੜ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆਏ ਆ, ਸਿਟੀ ਦੇ ਵਿੱਚ ਆਏ ਆ। ਤੇ ਇਸ ਭੈਣ ਜੀ ਨੇ ਅੱਜ ਆਪਾਂ ਨੂੰ ਫੋਨ ਕੀਤਾ ਸੀਗਾ ਕਿ ਕੋਈ ਦਿਮਾਗੀ ਅਪਸੈਟ ਆਪਣਾ ਗੁਰਸਿੱਖ ਵੀਰ ਵਾ, ਬਹੁਤ ਜ਼ਿਆਦੇ ਮੰਦੇ ਹਾਲਾਤ ਆ। ਤੁਸੀਂ ਦੇਖ ਸਕਦੇ ਕਿ ਪਤਾ ਨਹੀਂ ਆ ਕਿ ਕਿੰਨੇ ਦਿਨਾਂ ਤੋਂ ਆ ਕੱਪੜੇ ਇਹਨਾਂ ਨੇ ਮੈਲੇ ਕੱਪੜੇ ਪਾਏ ਆ। ਚਲੋ ਆਪਾਂ ਇਹਨਾਂ ਨੂੰ ਪੁੱਛਦੇ ਆ, ਪਤਾ ਕਰਦੇ ਆ ਲਾਗੇ ਬੰਨੇ ਕਿ ਇਹ ਕਿੱਦਣ ਦੇ ਇੱਥੇ ਆਏ ਆ ਤੇ ਇਹਦਾ ਘਰ ਪਰਿਵਾਰ ਕੌਣ ਆ। ਤੇ ਜੇਕਰ ਪਤਾ ਲੱਗਦਾ ਵਾ ਤੇ ਵਧੀਆ ਵਾ, ਜੇਕਰ ਨਹੀਂ ਪਤਾ ਲੱਗਾ ਤੇ ਫਿਰ ਤੁਸੀਂ ਸੰਗਤ ਜੀ ਆਪਣਾ ਕੰਮ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਬਾਪੂ ਜੀ, ਕੀ ਨਾਂ ਕੀ ਤੁਹਾਡਾ?
ਰੰਮਾ, ਖਾਸੇ ਦਾ ਭਾਈ ਮੈਂ।
ਖਾਸੇ ਦੇ ਜੀ?
ਆਹੋ।
ਅੱਛਾ।
ਉਹ ਗੁਰਦੇਵ ਨੇ ਦਿੱਤਾ ਪਰਨਾ ਜਿਹਾ ਮੈਨੂੰ।
ਅੱਛਾ, ਆਕਾਸ਼ ਇੱਧਰ ਦੀ ਕਰ।
ਬਾਬਾ ਗੁਰਦੇਵ ਨਹੀਂ ਆ?
ਹਾਂਜੀ।
ਉਹਨੇ ਪਰਨਾ ਜਿਹਾ ਬਣਾਇਆ ਸਿਰ ਤੋਂ ਲਾਹ ਕੇ।
ਅੱਛਾ।
ਉਹ ਇਦਾਂ ਹੀ ਮਾਂ ਪਿਓ ਨੇ।
ਤੇ ਇੱਥੇ ਕਦੋਂ ਦੇ ਆਏ ਜੀ?
ਓਏ, ਇੱਕ ਦਾ ਸਰਾਪ ਹੋਇਆ ਕੰਤੇ ਦਾ।
ਕੰਤੇ ਦਾ ਸ਼ਰਾਪ ਹੋਇਆ?
ਆਹੋ।
ਕੀ ਸ਼ਰਾਪ ਹੋ ਗਿਆ?
ਉਹ ਗਲਤੀ ਹੋ ਗਈ ਕੋਈ।
ਕੀ ਗੱਲ ਹੋ ਗਈ?
ਰੰਮਾ ਮੇਰਾ ਨਾਂ, ਮਾਂ ਪਿਓ ਨਹੀਂ ਹੈਗਾ।
ਅੱਛਾ, ਤੁਹਾਡਾ ਨਾਂ ਰੰਮਾ ਵਾ ਤੇ ਖਾਸੇ ਤੋਂ ਜੇ ਤੁਸੀਂ? ਤੇ ਮਾਂ ਪਿਓ ਨਹੀਂ ਹੈਗਾ?
ਉਹ ਇਦਾਂ ਹੀ ਰੋਟੀ ਪਾਣੀ ਗੁਰਦੁਆਰੇ ਖਾ ਲੈਂਦਾ।
ਅੱਛਾ, ਅੱਛਾ। ਤੇ ਵਿਆਹ ਹੋਇਆ ਤੁਹਾਡਾ?
ਨਹੀਂ, ਨਹੀਂ, ਵਿਆਹ ਨਹੀਂ ਹੋਇਆ। ਮੈਂ ਇਦਾਂ ਮੰਗਦਾ ਮੁੰਗਦਾ ਰਹਿੰਦਾ।
ਅੱਛਾ, ਤੇ ਭਰਾ ਕੋਈ, ਭੈਣ?
ਭਰਾ?
ਹਾਂ।
ਭਰਾ ਇੱਕ ਹੈਗਾ ਬਾਈ ਨਾਨਕੇ।
ਕਿੱਥੇ ਰਹਿੰਦੇ?
ਨਾਨਕੇ ਆ।
ਅੱਛਾ।
ਇੱਕ ਮੇਰਾ ਮਾਮਾ ਆ, ਪਿੰਟੂ, ਪਿੰਟੂ।
ਅੱਛਾ, ਖਾਸੇ ਘਰ ਆਪਣਾ ਕਿੱਥੇ ਗਾ?
ਨਹੀਂ, ਉਹ ਅੱਡੇ ਰਹਿੰਦਾ ਪਈ।
ਅੱਡੇ 'ਚ ਰਹਿੰਦਾ, ਘਰ ਨਹੀਂ ਹੈਗਾ?
ਮਾਮਾ ਪਿੰਟੂ, ਪਿੰਟੂ।
ਘਰ ਨਹੀਂ ਹੈਗਾ?
ਨਾ, ਉਹ ਇਦਾਂ ਹੀ ਯਾਰ, ਤਾਈ ਤਾਏ ਨੇ ਪਾਲਿਆ ਵਾ।
ਅੱਛਾ।
ਉਹ ਇਦਾਂ ਅੱਡੇ ਸੌ ਜਾਂਦਾ ਉੱਥੇ ਵੀ।
ਅੱਛਾ। ਕਿੰਨੇ ਭਰਾ ਜੇ?
ਉਹ ਗੁਰਦੇਵ ਨੇ ਦਿੱਤਾ ਬਾਈ ਪਰਨਾ ਇਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਭਰਾ ਕਿੰਨੇ ਜੇ?
ਭਰਾ ਇੱਕ ਨਾਨਕੇ, ਮਾਂ ਪਿਓ ਮਰ ਗਏ ਬੜੇ ਚਿਰ।
ਅੱਛਾ, ਨਾਨਕੇ ਰਹਿੰਦੇ ਸੀ?
ਚਾਚੇ ਤਾਏ ਨੇ ਪਾਲਿਆ, ਘਰੋਂ ਕੱਢਿਆ।
ਨਹੀਂ, ਘਰੋਂ ਕਿਹਨੇ ਕੱਢਿਆ?
ਚਾਚੇ ਤਾਇਆ ਨੇ।
ਅੱਛਾ, ਚਾਚੇ ਤਾਏ ਨੇ।
ਆਪ ਮਰ ਗਏ ਹੈਗੇ ਬੜੇ ਤਗੜੇ।
ਅੱਛਾ,
ਉਹ ਇਹ ਕਾਲਾ ਇੱਕ ਗਿਆ ਨਿਹੰਗਾ ਇਹ।
ਕਾਲਾ ਕੌਣ ਆ?
ਉਹ ਮੇਰੇ ਤਾਏ ਦਾ ਮੁੰਡਾ।
ਅੱਛਾ, ਨਹੀਂ, ਨਾਨਕੇ ਖਾਸੇ ਆ ਕਿ ਜਾਂ ਪਿੰਡ ਤੁਹਾਡਾ ਖਾਸਾ ਵਾ?
ਸਾਬਾ ਸਾਬਾ ਪੰਮਾ। ਮੇਰਾ ਪਿੰਡ ਖਾਸਾ ਆ।
ਅੱਛਾ, ਨਾਨਕੇ ਕਿੱਥੇ ਆ?
ਉਹ ਰਸੂਲਪੁਰ ਡੋਗਰਾ। ਮੇਰਾ ਮਾਮਾ ਵੀ ਗਿਆ ਪਿੰਟੂ, ਪਿੰਟੂ ਜਾਣਦਾ ਨੂੰ?
ਰਸੂਲਪੁਰ ਅੱਛਾ, ਪਿੰਟੂ ਮਾਮਾ ਰਸੂਲਪੁਰ ਡੋਗਰਾਂ ਚ।
ਉਹ ਮੈਂ ਵੀ ਸਿੰਘਾਂ ਜੀ।
ਕਿਹਨਾਂ ਦੇ ਪਰਿਵਾਰ ਚੋਂ ਆ? ਅੱਛਾ, ਮਜਬੀ ਸਿੰਘਾਂ ਚੋਂ ਆ। ਨਹੀਂ, ਮਾਮੇ ਦਾ ਮਤਲਬ ਕੋਈ ਪਿਓ ਦਾ ਕੀ ਨਾਮ ਆ?
ਹੈਂ, ਪਿਓ ਉਹਦਾ ਮਰ ਗਿਆ, ਨਾਨੀ ਆ।
ਫਿਰ ਵੀ ਕੀ ਨਾਮ ਆ ਮਾਮੇ ਦੇ ਪਿਓ ਦਾ ਨਾਮ ਕੀ? ਕਿਉਂਕਿ ਪਤਾ ਗੱਲ ਕੀ ਆ?
ਮੇਰੇ ਮਾਮੇ ਦੇ ਪਿਓ ਨਾ ਤਲੋਕਾ ਹੀ।
ਹਾਂ, ਅੱਛਾ, ਤਲੋਕਾ।
ਮੇਰੀ ਨਾਨੀ ਦਾ ਬਜਨੀ ਆ।
ਕੀ ਬਚਨੀ ਆ। ਤੇ ਘਰ ਕਿੱਥੇ ਹੈਗਾ ਉੱਥੇ?
ਉਹ ਉਧਰ ਹੀ ਰਸੂਲਪੁਰ ਡੋਗਰਾ ਵੱਲ।
ਅੱਛਾ, ਤੇ ਇੱਥੇ ਕਿੱਦਣ ਦਾ ਆਏ ਹੈਂ?
ਉਹ ਇਦਾਂ ਹੀ ਆ ਮੈਂ ਵੀ। ਓਏ ਇਦਾਂ ਹੀ ਰੋਟੀ ਪਾਣੀ ਗੁਰਦੁਆਰੇ ਖਾ ਕੇ ਸੌਂ ਜਾਂਦਾ ਮੈਂ ਅੱਡੇ 'ਚ।
ਵਾਹਿਗੁਰੂ। ਹੋਰ ਸੁਣਾਓ ਬਾਬੇ, ਠੀਕ ਠਾਕ ਜੀ?
ਬਾਹਰ ਹੀ ਉਹ ਕਦੀ ਉੱਥੇ ਰਹਿੰਦਾ, ਕਦੀ ਖਾਸੇ, ਕਦੀ ਕਿਤੇ, ਕਦੀ ਕਿਤੇ।
ਅੱਛਾ,
ਪੈਸੇ ਮੰਗਦਾ ਕਦੀ 10 ਰੁਪਏ ਕਿਸੇ ਕੋਲ, 10 ਰੁਪਏ ਕਿਸੇ ਕੋਲ।
ਹਾਂਜੀ,
ਜਾਣਨਾ ਮੈਂ ਤੁਹਾਨੂੰ ਚੰਗੀ ਤਰ੍ਹਾਂ, ਤੁਹਾਡੀ ਵੀਡੀਓ ਵੇਖੀ ਹੈ ਮੈਂ।
ਚਲੋ ਧੰਨਵਾਦ ਤੁਹਾਡਾ ਜੀ, ਧੰਨਵਾਦ ਤੁਹਾਡਾ ਜੀ। ਇਹ ਭੈਣ ਜੀ ਉਹਨਾਂ ਨੇ ਫੋਨ ਕੀਤਾ ਸੀ ਮੈਨੂੰ ਹੁਣੇ ਸਿਰਫ 2 ਘੰਟੇ ਪਹਿਲਾਂ ਕਿ ਕੋਈ ਗੁਰਸਿੱਖ ਪਰਿਵਾਰ ਵੀਰ ਆ।
ਇੱਥੇ ਰਹਿੰਦਾ, ਕਦੀ ਉੱਥੇ ਸੁੱਤਣਾ ਹੁੰਦਾ, ਕਦੀ ਉੱਥੇ ਸੁੱਤਾ ਹੁੰਦਾ।
ਅੱਛਾ, ਤੇ ਫਿਰ ਪ੍ਰਸ਼ਾਦਾ ਪਾਣੀ, ਫਿਰ
ਗੁਰਦੁਆਰੇ ਪ੍ਰਸ਼ਾਦੇ ਪ੍ਰਸ਼ੂਦੇ ਛਕ ਲੈਂਦਾ
ਉਹ ਖਾਸੇ ਹੋਏ ਤੇ ਗੁਰਦੁਆਰੇ
ਪ੍ਰਸ਼ਾਦਾ ਪਾਣੀ ਕਿੱਥੋਂ ਚੱਕਦਾ?
ਗੁਰਦੁਆਰਾ ਸਾਹਿਬ।
ਗੁਰਬਲੀ ਦਾ ਭਾਜੀ, ਬਾਬਾ ਜੀ
ਗੁਰਦੁਆਰਾ ਸਾਹਿਬ ਚੋਂ।
ਖਾਸੇ ਡੇਰੇ ਨਾਲ।
ਗੁਰਮਲੀ ਪਿੰਡ ਦਾ ਵਾ ਇਹ, ਗੁਰਮਲੀ ਪਿੰਡ ਦਾ ਵਾ ਇਹ।
ਹਾਂਜੀ,
ਓਏ ਨਹੀਂ ਯਾਰ,
ਕੁਰੰਬਲੀ ਪਿੰਡ ਦਾ ਵਾ?
ਹਾਂਜੀ, ਨਾ ਇਹਦਾ ਰੰਮਾ,
ਨਹੀਂ, ਅੱਛਾ, ਰਮਾ ਵਾ। ਇਹ ਤੇ ਖਾਸਾ ਦੱਸਦਾ ਪਿਆ ਆਪਣਾ।
ਉਹੀ ਖਾਸ ਅੱਡਾ ਵੱਜਦਾ
ਹਾਂਜੀ,
ਤਾਏ ਤਾਏ ਤਾਏ
ਕਾ ਹੈਗੇ ਇਹਦੇ ਭੈਣ ਭਰਾ, ਪਰ ਉਹ
ਤੇ ਜਾਣਦੇ ਜੀ ਇਹਨਾਂ ਨੂੰ?
ਉਹ
ਆਹੋ ਕੁਰੰਬਲੀ ਰਹਿੰਦਾ ਹੈ।
ਕੁਰੰਬਲੀ, ਇਹ ਕੁਰੰਬਲੀ ਕਿੱਥੇਗਾ?
ਚਾਚੇ ਤਾਏ ਬੜੇ ਤਗੜੇ
ਕੁਰੰਬਲੀ ਖਾਸ ਅੱਡਾ ਤੋਂ ਅੰਦਰ ਨੂੰ ਮੁੜ ਕੇ ਨਾਲ ਹੀ
ਅੱਛਾ,
ਸਭ ਹੈਗੇ ਮੇਰੇ, ਮੈਂ ਐਵੇਂ ਨਹੀਂ।
ਆਪਣਾ ਕਿਹੜਾ ਪਿੰਡ ਆ?
ਵੀਰ ਨਾ ਭਾਜੀ। ਮੇਰਾ ਪਿੰਡ ਤੇ ਮਾਲੀ, ਮੇਰਾ ਬ੍ਰਦਰ ਰਹਿੰਦਾ ਉੱਥੇ ਕੁਰੰਬਲੀ।
ਅੱਛਾ, ਇਸੇ ਪਿੰਡ, ਮਤਲਬ ਕਿ ਤੁਸੀਂ ਜਾਣਦੇ ਜੇ ਇਹਨਾਂ ਨੂੰ, ਹਨਾ?
ਹਾਂਜੀ ਹਾਂ,
ਉਹ ਇਦਾਂ ਹੀ ਆ।
ਤੇ ਇਹ ਕਦੋਂ ਕੁ ਦਾ ਇਦਾਂ?
ਇਹ ਕੰਮ ਕੁੰਮ ਕੇ ਕਰਦਾ ਨਹੀਂ ਵਿਹਲਾ, ਇੱਥੇ ਗੁਰਦੁਆਰੇ ਰੋਟੀ ਖਾ ਲਈ ਤੇ ਬਸ ਉੱਥੇ ਹੀ ਫਿਰ। ਇਹ ਤੇ ਕੋਈ ਕੰਮ ਤੇ ਖੜ ਦਿੰਦਾ ਸੀ ਕਿਸੇ ਵੇਲੇ, ਕੋਈ ਰੋਟੀ ਵੱਲੋਂ ਲੈ ਜਾਣੀ ਕਿਸੇ ਵੇਲੇ, ਇਹਨੇ ਜਾਣਾ ਕਿਸੇ ਵੇਲੇ ਨਹੀਂ।
ਹਾਂਜੀ
ਕੰਮ ਕਰ ਕਰਦਾ ਨਹੀਂ।
ਹਾਂਜੀ,
ਹੁਣ ਇਹ ਭਾਜੀ ਇਦਾਂ ਹੀ ਆ ਬਾਬਾ ਜੀ, ਇੱਥੋਂ ਰੋਟੀ ਖਾ ਲਈ ਇਹਨੇ ਗੁਰਦੁਆਰੇ, ਮੋਟਰਸਾਈਕਲ ਮੇਰਾ ਦੂਰ ਉਹ
ਕੋਈ ਗੱਲ ਨਹੀਂ। ਤੇ ਕੋਈ ਉਹਨਾਂ ਦਾ ਕੋਈ ਇਹਦੇ ਭਰਾਵਾਂ ਦਾ ਕੋਈ ਆਪਣੇ ਕੋਲ ਹੈਗਾ ਨੰਬਰ ਹੈਗਾ?
ਨਹੀਂ, ਨੰਬਰ ਤੇ ਨਹੀਂ ਹੈਗਾ, ਪਰ ਉਹ ਤੁਹਾਨੂੰ ਮੈਂ ਪਿੰਡ ਦੱਸ ਸਕਦਾ, ਉੱਥੇ ਉਹ ਤੁਹਾਨੂੰ ਦੱਸ ਸਕਦੇ
ਮੇਰੇ ਕੋਲ ਕਿੱਥੇ ਨੰਬਰ, ਮੈਂ ਕਿਹਾ ਮੋਬਾਈਲ
ਅਰੇ ਭਾਜੀ,
ਆ।
ਮੈਂ ਕਿਹੜਾ ਨੰਬਰ
1.5 ਸਾਲ ਤੋਂ ਮੈਂ ਇਹਨੂੰ ਦੇਖ ਰਿਹਾ, ਇੱਥੇ ਹੀ ਹੁੰਦਾ।
ਇਹ ਕਾਫੀ ਚਿਰ ਤੋਂ ਵਾ, 2-3 ਸਾਲ ਤੋਂ, 3-4 ਸਾਲ ਦਾ ਹੈਗਾ।
ਵਾਹਿਗੁਰੂ।
ਇੱਥੇ ਭਟੂਰਿਆਂ ਦੀ ਰੇਹੜੀ ਦੇ ਕੋਲ ਖੜਾ ਰਹਿੰਦਾ।
ਹਾਂਜੀ,
ਕਦੀ ਕਹਿੰਦਾ ਖਵਾ ਦਿਓ, ਖਵਾ ਦੇਈਦੀ ਹੈ, ਕੋਈ ਗੱਲ ਨੀ। ਕਦੀ ਕਹਿੰਦਾ ਪੈਸੇ ਦੇ ਦਿਓ।
ਤੰਗ ਪਰੇਸ਼ਾਨ ਵੀ ਕਰਦਾ ਹੋਊਗਾ ਕਿਸੇ ਨੂੰ ਇੱਥੇ?
ਨਹੀਂ, ਤੰਗ ਨਹੀਂ ਕਰਦਾ,
ਮੈਂ ਕਰਾਂ ਫੋਨ ਵੀਰ ਨੂੰ?
ਅੱਛਾ, ਕੋਈ ਸ਼ਰਾਬ ਸ਼ਰੂ ਨਸ਼ਾ ਨੁਸ਼ਾ ਤਾਂ ਨਹੀਂ ਖਾਂਦਾ ਖੁੰਦਾ ਇੱਥੇ?
ਤੰਗ ਨਹੀਂ ਕਰਦਾ। ਨਹੀਂ, ਕੁਛ ਨਹੀਂ,
ਨਹੀਂ ਨਹੀਂ, ਨਸ਼ਾ ਨਸ਼ਾ ਨਹੀਂ ਕੋਈ ਕਰਦਾ,
ਕਿਉਂਕਿ
ਕੋਈ ਨਸ਼ਾ ਨਹੀਂ ਕਰਦਾ।
ਸਿਰਫ ਇਹਨੂੰ ਨਾ ਹੱਡ ਪੈ ਗਈ, ਕੰਮ ਨਹੀਂ ਕਰਦਾ।
ਇਹ ਬਸ ਸਮਝੋ, ਇਹ ਸਮਝੋ ਸਾਈਂ ਸਾਈਂ ਦਾ ਰੂਪ ਹੈਗਾ ਇਹ।
ਹਾਂਜੀ,
ਮੈਂ ਗੱਲ ਕਰਾਵਾਂ ਤਾਂ
ਹਾਲਾਤ ਹੀ ਬੜੇ ਮੰਦੇ ਹੋਏ ਪਏ ਇਹਦੇ ਵਿਚਾਰੇ ਦੇ ਤੇ।
ਪਹਿਲਾਂ ਸਹੀ ਆ, ਥੋੜੇ ਦਿਨ ਇਦਾਂ ਦਾ ਜ਼ਿਆਦਾ ਹੋ ਗਿਆ।
ਹਾਂ
ਤੋ ਤੁਹਾਨੂੰ ਕੱਪੜੇ ਕੱਲ ਲਿਆ ਦਾਂਗੇ।
ਹਾਂਜੀ, ਕਾਹਦਾ ਸ਼ਰਾਫ ਹੋਇਆ ਵਾ?
ਮੈਂ ਕਿਹੜਾ ਸਰਾਫ ਹੋਇਆ ਬਾਬੇ ਕੁਲਵੰਤ ਦਾ। ਉਹ ਗਲਤੀ ਕੀ ਹੋਈ,
ਭਰਾ, ਕੱਪੜੇ ਤੈਨੂੰ ਕੱਲ ਲਿਆ ਦਾਂਗੇ।
ਚਲ ਕੋਈ ਗੱਲ ਨਹੀਂ, ਫਿਰ ਕੀ ਆ ਜੇ ਆਪ।
ਉਹ ਸੰਤਰੀ ਨਹੀਂ ਮੇਰੇ ਮੂੰਹ ਹੀ ਨਿਕਲ ਗਈ।
ਹਾਂ,
ਉਹ ਧੱਕਾ ਲਾ ਤਾ ਤਾਂ ਟੱਟੀ ਵੀ ਤਾਂ ਮੈਂ
ਨਹੀਂ ਨਹੀਂ, ਕੋਈ ਗੱਲ ਨਹੀਂ, ਵਾਹਿਗੁਰੂ ਵਾਹਿਗੁਰੂ ਬਖਸ਼ਣ ਯੋਗ ਵਾ, ਠੀਕ ਹੈ। ਜੇ ਕੋਈ ਗੱਲਬਾਤ ਹੋ ਗਈ ਹੈ ਨਾ। ਹਾਂਜੀ
ਬਾਬੇ ਡੇਰੇ ਵੀ ਖਾਂਦਾ ਰੋਟੀ ਪਾਣੀ ਮੈਨੂੰ ਉਹ ਦਿੰਦੇ ਆ।
ਹਾਂਜੀ, ਪਰ ਸਾਲ ਡੇਢ ਸਾਲ ਹੋ ਗਿਆ, ਕਿਸੇ ਨੇ ਇੱਥੇ ਵੇਖਿਆ ਹੀ ਨਹੀਂ ਇਹਨੂੰ।
ਇੱਥੇ ਸੌਂ ਸੌ ਜਾਂਦਾ।
ਇਹ ਸੇਵਾ ਵਾਲਾ ਕੰਮ ਹੈ ਵੀ ਜਾਣੀ
ਹਾਂਜੀ।
ਹੈਗੇ ਭੈਣ ਭਰਾ ਬਾਬਾ ਜੀ, ਮਾਂ ਪਿਓ ਦੀ ਡੈਥ ਹੋਈ ਨਾ ਫਿਰ।
ਇਹ ਨਾ ਉਦਾਂ ਹੀ ਮਤਲਬ ਜਾਂਦਾ ਨਹੀਂ ਆ।
ਅੱਛਾ।
ਜੋ ਭੈਣ ਭਰਾ ਉਹ ਵੱਖਰੇ ਰਹਿੰਦੇ, ਨਾਨਕੇ
ਕੋਈ ਨਹੀਂ ਸਾਂਭਦਾ ਇਹਨਾਂ ਨੂੰ।
ਜਾਣ ਕੇ ਹੈਂ?
ਜਾਣੀ ਇਦਾਂ ਹੀ ਆ।
ਇਹਦਾ ਕਾਰਡ ਦੇ ਵੀਰ ਨੂੰ।
ਰਹਿੰਦੇ।
ਕਈ ਵਾਰੀ
ਕਹਿੰਦੇ ਨਾ, ਇੱਧਰ ਗੱਲ ਸੁਣਿਓ, ਇਹਦੀ ਸ਼ੂਗਰ ਇੱਕ ਦਿਨ 900 ਹੋ ਗਈ।
ਹਾਂਜੀ। ਵਾਹਿਗੁਰੂ।
ਸ਼ੂਗਰ ਤੇ ਉਹ ਡਾਕਟਰ ਆ ਉੱਥੇ ਮੇਰੇ ਡਾਕਟਰ ਨੂੰ ਸਬਜ਼ੀ ਦਾ ਉੱਤੇ। ਤੇ ਇਹਨੂੰ ਸ਼ੂਗਰ ਤੇ ਉਹ ਕਹਿੰਦਾ ਇੰਨੀ ਸ਼ੂਗਰ ਆ, ਇਹਨੂੰ ਫੇਰ ਉਹਨੇ ਦਵਾਈ ਦਿੱਤੀ।
ਹਾਂਜੀ। ਬਾਬਾ ਜੀ, ਇਹਨੇ ਠੀਕ ਹੋ ਜਾਣਾ ਵਾ, ਜ਼ਿਆਦਾ ਨਹੀਂ ਆ। ਜਿਹੜਾ ਦਿਮਾਗੀ ਜਿਹੜਾ ਹੁੰਦਾ ਨਾ ਜਮਾਂਦਰੂ, ਉਹਦੀ ਪ੍ਰੋਬਲਮ ਹੁੰਦੀ, ਇਹਨੇ ਠੀਕ ਹੋ ਜਾਣਾ ਵਾ।
ਮੈਂ ਨਾ ਵੀ 900 ਸ਼ੂਗਰ ਥੋੜੀ ਕਿਤੇ।
ਦੀ ਟੱਕਰ ਕੇ ਖਣੀ ਮਾਰ ਹੀ ਦੇਣਾ।
ਹਾਂ, ਵਿਆਹ ਹੋਇਆ ਇਹਨਾਂ ਦਾ?
ਉਹ ਨਹੀਂ ਨਹੀਂ, ਕੁਝ ਨਹੀਂ ਹੁੰਦਾ।
ਡਰ ਗਿਆ ਮੈਂ ਕਿ ਮਾਰ ਦੇ ਲੱਗੇ।
ਕੁਛ ਨਹੀਂ ਬਾਬਾ ਜੀ।
ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਬਹੁਤ ਵੇਂਦਾ ਜੀ। ਵਧੀਆ ਜੀ, ਵਧੀਆ।
ਚਲੋ, ਧੰਨਵਾਦ ਵੀਰ ਜੀ।
ਤੁਹਾਡੇ ਵੀਡੀਓ ਵੇਂਦੇ ਰਹੀਦਾ ਅਸੀਂ।
ਮਰਦਾ ਨਹੀਂ ਤੂੰ।
ਚਲੋ, ਧੰਨਵਾਦ ਤੁਹਾਡਾ ਭਰਾਵਾਂ ਦਾ।
ਕੰਮ ਕਰ ਰਹੇ ਜੀ।
ਹਾਂ, ਇਹ ਏਰੀਆ ਕਿਹੜਾ ਵੱਜਦਾ ਉਦਾਂ?
ਇਹ ਕਾਲਿਆਂ ਵਾਲਾ ਮੋੜ ਆ।
ਕਾਲੇ ਵਾਲਾ ਮੋੜੀ।
ਇਹ ਬਾਬਾ ਡੇਰਾ ਵੱਜਦਾ ਵਾ ਮਹਾਂਪੁਰਖਾਂ ਦਾ ਕੁੱਲੀ ਵਾਲੇ।
ਰਾਮਵੀਰ ਰੋਡ।
ਅੱਛਾ ਜੀ, ਆ ਇੱਥੇ ਹੈਗਾ, ਨਾਲ ਹੀ ਡੇਰਾ ਹੋ ਗਿਆ।
ਬਾਬਾ ਜੀ ਦਾ ਡੇਰਾ ਵਾ ਬਾਬਾ ਜੀ ਦਾ।
ਹਾਂ, ਲਿਖ ਲਾ ਵੀਰ ਦਾ ਨੰਬਰ ਲਿਖ ਲਾ।
ਪੈਨ ਕੋਈ ਵੀ ਨਹੀਂ ਵਿੱਚ।
ਜਾਣਾ ਬਾਬੇ ਸਾਡੇ ਨਾਲ?
ਨਹੀਂ ਨਹੀਂ, ਮੈਂ ਕਰਦਾ ਪ੍ਰੋਬਲਮ।
ਹੈਂ, ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਆ ਜਾਂਦੇ ਹੁਣੇ।
ਮੈਂ ਨਹੀਂ ਜਾਂਦਾ ਕਿਤੇ। ਉਹ ਨਹੀਂ ਕੋਈ।
ਖਾਸੇ ਚੱਲੀਏ ਖਾਸੇ?
ਖਾਸੇ ਮੈਂ ਚੱਲ ਜਾਣਾ, ਸਵੇਰੇ ਜਾਣਾ ਬਾਈ।
ਨਹੀਂ, ਆਪਾਂ ਪਤਾ ਕੀ ਆ, ਉਹ ਤੇਰੇ ਭਰਾ ਜਿਹੜੇ ਤੇਰੇ ਹੈਗਾ ਨਾ ਵੀ ਭਰਾ, ਉਹਨਾਂ ਨੇ ਤਾਏ ਦੇ ਮੁੰਡੇ ਨੇ ਘੱਲਿਆ ਵਾ।
ਪਿੰਡ ਹੈ ਮੇਰਾ। ਮੇਰੇ ਤਾਏ ਦੇ ਮੁੰਡੇ ਨਿਹੰਗ, ਮੇਰੇ ਤਾਏ ਦੇ ਮੁੰਡੇ ਨਿਹੰਗ, ਨਿਹੰਗੀ ਕਾਲੇ ਆ ਨਾ।
ਆ ਵੀਰ ਨੂੰ ਪਛਾਣਿਆ ਵੇ? ਤੈਨੂੰ ਲੈਣ ਆਇਆ ਵਾ। ਆ ਇਹਨੂੰ ਵੀਰ ਨੂੰ ਪਛਾਣਿਆ?
ਉਹ ਮਿੰਟੂ ਦਾ ਭਰਾ ਹੀ।
ਕਿ ਕੌਣ ਆ ਭਲਾ ਇਹ? ਆਖਿਆ ਨਾ ਉਹਦੇ ਭਰਾ ਵਾ।
ਮੈਂ ਸਭ ਦਾ ਪਤਾ ਹੀ।
ਹਾਂ
ਕੋਈ ਨੀਲਾ ਚੋਲਾ ਹੀ ਪਾਇਆ ਨਿਹੰਗਾ ਗਿਆ ਕਾਲਾ।
ਹਾਂਜੀ, ਨੰਬਰ ਲਿਖੇ ਕਿਹੜੀ ਨੰਬਰ ਲਿਖੇ, ਫਿਰ ਆਪਾਂ ਲੈ ਕੇ ਚੱਲੀਏ।
ਮੇਰੇ ਤਾਏ ਦਾ ਮੁੰਡਾ ਹੀ ਉਹ। ਇੱਕ ਨਾ ਸਾਬਾ ਵੀ ਹੈਗਾ ਜੀ।
ਹਾਂਜੀ,
ਅਜੇ ਮੈਂ ਕੱਲ ਤੁਹਾਡੀਆਂ ਵੀਡੀਓ ਵੇਖਣ ਡਿਆ।
ਹਾਂ, ਹੋਰ ਸੁਣਾਓ, ਠੀਕ ਠਾਕ ਜੀ?
ਇੱਕ ਨਾ ਪੰਮਾ ਵੀ।
ਇੱਥੇ ਲੋਕਲ ਆਪਾਂ?
ਹਾਂਜੀ, ਇੱਥੇ ਲੋਕਲ।
ਚਲੋ, ਧੰਨਵਾਦ ਤੁਹਾਡਾ।
ਤੁਹਾਡੀ ਕੱਲ ਵੀਡੀਓ ਬੜੀ ਉਹ ਗੁੱਜਰ ਵਾਲੀ ਨਹੀਂ ਇੱਕ ਹੈਗੀ, ਉਹ ਵੇਖਣ ਡਿਆ ਜਿਹਦੇ ਤੇ ਲੜ ਪਏ ਸੀ ਤੁਹਾਡੇ ਨਾਲ, ਜਿਹੜਾ ਗੁੱਜਰਾਂ ਇਹ
94649। ਇਹਨਾਂ ਦਾ ਪਿੰਡ ਖੁਰਮਲੀ, ਖੁਰਮਲੀ
ਆ ਕਈ ਥਾਈਂ ਲੜ ਪੈਂਦੇ ਆ, ਫਿਰ ਜਦੋਂ ਅਗਲੇ ਨੂੰ ਫ੍ਰੀ ਦਾ ਬੰਦਾ ਦੇਣਾ ਪੈਂਦਾ, ਫਿਰ ਚੀਕਾਂ ਤਾਂ ਨਿਕਲਦੀਆਂ ਅਗਲੇ ਦੀਆਂ।
ਬੰਦੇ ਹਾਂ। ਨਹੀਂ, ਲੋਕੀ ਅੱਜ ਕੱਲ ਨਾ ਲੇਬਰ ਹੋਈ ਬੜੀ
ਹਾਂਜੀ
ਪਿੰਡ ਖੁਰਮਲੀ
ਮਹਿੰਗੀ,
ਹਾਂਜੀ, ਸਹੀ ਗੱਲ ਆ। ਸਿੱਧਾ ਹੋ ਜਾ, ਮੈਂ ਚਾਨਣੀ ਹੋ ਜਾ।
ਤੇ ਬਾਈਪਾਸ ਟਾਰੀ ਵਾਲਾ ਰੋਡ ਜੇ
ਲੋਕੀ ਦੂਜੇ ਤੀਜੇ ਦੇ ਕੰਮ ਕਰਾਉਣਾ।
ਹਾਂਜੀ, ਚਲੋ ਧੰਨਵਾਦ।
ਬਾਈਪਾਸ।
ਖਾਸਾ ਲਿਖਾ ਦੇ ਨਾ ਖਾਸਾ।
ਹਾਂ ਹਾਂ, ਚੈਨਲ ਦਾ Baba ratan dev sewa society ਆ, YouTube, Insta ਤੇ।
ਕੀ ਨਾਮ ਤੁਹਾਡੇ ਚੈਨਲ ਦਾ?
ਮੈਂ ਕਾਰਡ ਦੇ ਦੇਣਾ ਤੈਨੂੰ, ਹੁਣ ਦੱਸ।
ਵਧੀਆ ਬਾਬਾ ਜੀ, ਦੂਜਾ ਨੰਬਰ ਤੁਹਾਡੇ ਦਰਸ਼ਨ ਹੋ ਗਏ ਨਾ। ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਮਿਹਰਾਂ ਕਰਨ ਸਰ ਤੇ।
ਕੋਈ ਗੱਲ ਨਹੀਂ, ਧੰਨਵਾਦ ਭਰਾ ਤੁਹਾਡਾ, ਭਰਾਵਾਂ ਦਾ ਧੰਨਵਾਦ।
ਓਏ ਹੋਏ, ਤੁਸੀਂ ਤੇ ਇੰਨੀ ਸੇਵਾ ਕਰਦੇ ਲੋਕਾਂ ਦੀ, ਛੱਡ ਹੀ ਕਰਾ ਦਿਓ।
ਚਲੋ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਮਹਾਰਾਜ ਸਾਡੀ ਉਮਰ ਤੁਹਾਨੂੰ ਲਾਵੇ। ਤੁਸੀਂ ਇੰਨੀ ਸੇਵਾ ਕਰਨ ਵਾਲੇ ਬੰਦੇ ਨਾ, ਛੱਡ ਹੀ ਕਰਾ ਦਿਓ।
ਚਲੋ ਤੁਹਾਡੇ
ਮਹਾਰਾਜ ਤੁਹਾਡੇ ਦਰਸ਼ਨ ਹੋ ਗਏ ਨਾ, ਆਪਣਾ ਜੀਵਨ ਸਫਲ ਹੋ ਗਿਆ। ਬਹੁਤ ਚੰਗੇ ਬੰਦੇ ਤੁਸੀਂ ਯਾਰ।
ਪਿਆਰ ਨਾਲ ਹੀ ਆ, ਤੁਹਾਡੇ ਪਿਆਰ ਨਾਲ ਹੀ ਆ ਵੀਰ।
ਵਾਹਿਗੁਰੂ।
ਕੋਈ ਵੀ ਰੋਡ ਤੇ ਮੈਂ ਕਹਿੰਦਾ ਬੰਦਾ ਵੇਖਣਾ ਨਾ ਕਿਹਦੇ ਸਿਰ 'ਚ ਕੀੜੇ ਪਏ ਜਾਂ ਕੋਈ ਵੀ, ਤੁਸੀਂ ਉਹ ਬੰਦੇ ਜਿਹੜੇ ਚੁੱਕ ਕੇ ਰੋਡ ਤੋਂ ਤੇ ਸੇਵਾ ਕਰਦੇ ਜੇ।
ਵਾਹਿਗੁਰੂ,
ਤੁਹਾਡੇ ਵਰਗੇ ਬੰਦੇ ਭਾਈ ਕਿਤੇ ਲੱਭਦੇ ਨਹੀਂ ਕਿਤੇ।
ਇਹ ਰੂਹ ਬਾਬਾ ਨਾਨਕ ਭੇਜਦਾ ਵਾ।
ਇਹ ਨਾ ਪਤਾ ਕੀ ਹੈ, ਨੇਕੀ ਰੂਹਾਂ ਵਾ ਕਿਤੇ ਮਹਾਰਾਜ ਇਹ ਨਾ ਕਿ ਕਿਸੇ ਕਿਸੇ ਚ ਪਾਉਂਦਾ ਵਾ।
ਕਿਉਂ ਜੀ?
ਤੁਹਾਡੇ ਵਰਗੇ ਜਿਹੜੇ ਰੂਹਾਂ ਨਾ, ਉਹ ਕਿਸੇ ਕਿਸੇ ਚ ਮਹਾਰਾਜ ਮਿਲਦੀਆਂ ਮਹਾਰਾਜ।
ਅਰਦਾਸ ਕਰਿਓ ਰੱਬ ਸਾਨੂੰ ਚੰਗੀ ਮੱਤ ਦੇਵੇ।
ਮਹਾਰਾਜ ਤੁਹਾਡੇ ਵਰਗੇ ਬੰਦੇ ਮੈਂ ਨਾ ਬੜਾ ਔਖੇ ਮਿਲਦੇ ਭਾਜੀ।
ਹਾਂ, ਚਲੋ ਵਾਹਿਗੁਰੂ ਖੁਸ਼ ਰੱਖੇ ਵੀਰ ਨੂੰ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦਾ ਵੀ ਤੁਹਾਡੇ ਵਰਗਾ ਨਾ ਦਿਮਾਗ, ਤੁਹਾਡੇ ਵਰਗੀ ਆਤਮਾ ਸਾਰੇ ਚਾਹੀਦੀ ਆ।
ਵਾਹਿਗੁਰੂ, ਚਲੋ ਧੰਨਵਾਦ ਤੁਹਾਡਾ ਜੀ।
ਬੜੇ ਚੰਗੇ ਬੰਦੇ ਭਾਈ। ਮੈਂ ਤੇ ਇਹਨਾਂ ਦੀ ਵੀਡੀਓ ਵੇਂਦਾ ਰਹਿੰਦਾ ਵੀ ਬਹੁਤ ਗੁੱਡ ਬੰਦੇ ਆ, ਬਹੁਤ ਚੰਗੇ ਬੰਦੇ ਭਾਜੀ।
ਚਲੋ
ਹੱਥ ਸਾਡੇ ਲੱਗ ਜਾ, ਹੁਕਮ ਕਰੋ ਕੋਈ ਸੇਵਾ ਤੁਹਾਨੂੰ, ਰੋਟੀ ਪਾਣੀ ਕੋਈ ਸੇਵਾ, ਕੋਈ ਖਾਣ ਪੀਣ ਦੱਸੋ, ਹੁਕਮ ਕਰੋ ਤੁਹਾਨੂੰ, ਤੁਹਾਡੇ ਵੱਲੋਂ ਕੋਈ ਸੇਵਾ ਕਰੀਏ ਅਸੀਂ।
ਬਸ ਨਹੀਂ, ਧੰਨਵਾਦ ਬਸ ਬਸ ਨਹੀਂ, ਚਲੋ ਧੰਨਵਾਦ। ਚਲੋ ਕੋਈ ਨਹੀਂ, ਇਦਾਂ ਦਾ ਕੋਈ ਹੁੰਦਾ ਦੱਸ ਦਿਆ ਕਰੋ।
ਸਾਡੇ ਅਸੀਂ ਨਾ ਕਰੋ, ਹੁਕਮ ਕਰੋ।
ਧੰਨਵਾਦ ਮੈਂ ਭੈਣ ਦਾ ਕਰਦਾ। 2 ਘੰਟੇ ਹੋ ਗਏ ਭੈਣ ਇੱਥੇ ਇਹਦੇ ਲਾਗੇ ਬੈਠੀ ਆ।
ਹਾਂ, ਠੀਕ ਹੈ। ਇਹਨਾਂ ਨੇ ਪਤਾ ਕੀ, ਪਹਿਲਾਂ ਨਿਹੰਗ ਸਾਹਿਬ ਦਾ ਚੋਲਾ ਪਾਇਆ ਤੇ ਉਹਨਾਂ ਚੋਲਾ ਲਵਾ ਲਿਆ ਸੀ ਤੇ ਹੁਣ ਇਹ ਇਦਾਂ ਰਹਿੰਦੇ ਆ।
ਹਾਂਜੀ। ਅੱਛਾ, ਨਿਹੰਗ ਸਿੰਘਾਂ ਨੇ ਚੋਲਾ ਲਵਾ ਲਿਆ ਇਹਦਾ?
ਹਾਂ, ਪਹਿਲਾਂ ਚੋਲਾ ਪਾਇਆ, ਨਿਹੰਗ ਸਾਹਿਬ ਦਾ ਚੋਲਾ ਪਾਇਆ, ਨਿਹੰਗ ਸਿੰਘ ਹੀ ਪਹਿਲਾਂ ਬਣਿਆ
ਓਏ ਬਾਬੇ ਕੁੱਲੀ ਵਾਲੇ ਭਰਾਵਾ ਦਿੱਤਾ ਹੀ ਪਰਨਾ ਇਹਦਾ।
ਹਾਂਜੀ।
ਫਿਰਦਾ ਸੀ ਤੇ ਉਹ ਚੋਲਾ ਲਵਾ ਲਿਆ ਕਿਸੇ ਨੇ ਤੇ ਹੁਣ ਇਹ ਵੀਰ ਇਦਾਂ ਵਾ।
ਉਹ ਫਿਰ ਦਿਮਾਗੀ ਨਹੀਂ ਨਾ ਸਹੀ ਤੇ ਫਿਰ ਉਹ ਚੋਲੇ ਦੀ ਰਹਿਤ ਮਰਿਆਦਾ ਵੀ ਬਹੁਤ ਹੁੰਦੀ ਆ।
ਤੇ ਹਾਂ, ਪਤਾ ਕੀ ਨਿਹੰਗ ਸਿੰਘ ਜਿਹੜੇ ਨਾ
ਉਹ ਨਹੀਂ, ਉਹ ਪਤਾ
ਇਹ
ਬੜੇ ਉਹ ਪਤਾ ਕੀ
ਨਹੀਂ ਬਾਬਾ ਜੀ, ਪਤਾ ਕੀ ਹੈ, ਸੇਵਾ ਕਰਦਾ ਸੀ ਉੱਥੇ ਪਹਿਲਾਂ ਬਾਬੇ ਕੋਲ,
ਅੱਛਾ
ਨਿਹੰਗ ਸਿੰਘ ਜਿਹੜੇ ਨਾ, ਨਿਹੰਗ ਸਿੰਘ ਆਪਣਾ ਮੇਰਾ ਫੌਜ ਆ,
ਉਹਨਾਂ ਨੇ ਫਿਰ ਇਹਨੂੰ ਚੋਲਾ ਪਵਾਇਆ ਸੀ।
ਅੱਛਾ,
ਬੜਾ ਉੱਚਾ ਦਰਜਾ ਉਹਨਾਂ ਦਾ, ਤੇ ਜੇ ਉਹਨਾਂ ਦੀ ਵਰਦੀ 'ਚ ਕੋਈ ਮੰਗੇ ਤੇ ਉਹ ਬੜੀ ਤਕੜੀ ਮਾੜੀ ਗੱਲ ਹੋ ਜਾਂਦੀ ਭਾਜੀ।
ਫਿਰ ਹਾਂ,
ਤੇ ਉਹਨਾਂ ਦੀ ਵਰਦੀ ਪਾ ਕੇ ਮੰਗਦਾ ਤੇ ਉਹਨਾਂ ਨੇ ਤਾਂ ਲਵਾ ਲਈ।
ਉਹ ਬਾਬੇ ਹੁਣ ਇਹਦਾ ਵੀ ਨਹੀਂ ਕਸੂਰ, ਨਿਹੰਗ ਸਿੰਘ ਵੀ ਆਪਣੀ ਜਗ੍ਹਾ ਸਹੀ ਆ ਹਨਾ, ਚੋਲੇ ਦੀ ਵੀ ਹਨਾ ਕੋਈ ਬੇਅਦਬੀ ਹੁੰਦੀ ਆ ਹਨਾ।
ਹਾਂ, ਕਸੂਰ ਇਹਦਾ ਨਹੀਂ, ਚਲੋ। ਹਾਂ ਹਾਂ ਹਾਂ, ਬੇਅਦਬੀ ਹੁੰਦੀ ਭਾਜੀ, ਬੇਅਦਬੀ ਹੁੰਦੀ।
ਆ ਦੇ ਦੇਣੇ ਵੀਰ ਨੂੰ ਕਾਰਡ।
ਕੀ ਆ, ਕਿਤੇ ਵੀ ਲੋੜ ਪਵੇ ਨਾ, ਕਿਤੇ ਵੀ
ਆਪਾਂ ਤੇ ਚੱਲੇ ਹੀ ਆ ਤੇ ਤੁਹਾਨੂੰ ਵੀ ਦੇ ਦੇਣਾ ਕਾਰਡ।
ਉਹ ਤੈਨੂੰ
ਹਾਂ
ਵਾਕਿਆ ਸਹੀ ਗੱਲ ਹੈ,
ਕੋਈ ਟੈਨਸ਼ਨ ਨਹੀਂ ਆ।
ਹਾਂ,
ਕੋਈ ਕਾਰਡ ਨਹੀਂ।
ਬਾਬਾ ਨੂੰ ਪੈਸਾ ਦੇ ਕੋਈ।
ਤੁਹਾਨੂੰ ਦੇ ਦੇਣਾ, ਪੈਸੇ ਦਿੰਨੇ ਆ, ਗੱਡੀ 'ਚ ਦਿੰਨੇ ਆ, ਜਾਓ ਗੱਡੀ 'ਚ ਦਿੰਨੇ ਆ, ਠੀਕ ਆ।
ਨਹੀਂ ਰਹਿਣ ਦੇ।
ਪਿਛਲੇ ਜਨਮ 'ਚ ਭਾਜੀ ਤੁਸੀਂ ਮੋਤੀ ਦਾਨ ਕੀਤੇ।
ਧੰਨ ਗੁਰੂ ਰਾਮਦਾਸ।
ਧੰਨ ਗੁਰੂ
ਚਲੋ ਵਾਹਿਗੁਰੂ ਖੁਸ਼ ਰੱਖੇ ਵੱਡਿਆਂ ਨੂੰ ਵਾਹਿਗੁਰੂ।
ਨਹੀਂ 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 ਨਹੀਂ, ਉਹ ਲੈ ਨਹੀਂ ਆਏ ਆ।
ਹਾਂਜੀ ਚਲੋ ਉਠੋ।
ਮਾਰੇ ਕੋਈ
ਓਏ ਪਤਾ ਕੀ ਆ, ਇੱਥੋਂ ਆਇਆ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਆਏ ਨਾ।
ਬਾਬਾ ਜੀ, ਇਹ ਬਾਬਾ ਜੀ, ਮੈਂ ਤੁਹਾਨੂੰ ਇੱਕ ਨਾ ਹੋਰ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਇਹ ਤੁਹਾਡੇ ਥਰੂ ਹੀ ਵੀ ਤੇਰਾ
ਹਾਂਜੀ
ਉਹ ਖਾਸੇ ਦਾ ਮੈਂ ਚੱਲ ਜਾਣਾ ਭਰਾ ਤੇਰੇ।
ਚੈਨਲ ਵੀ ਆ ਤੇ ਨਾ ਇੱਕ ਹੁਣ ਡੱਗੀ ਮੀਟਿੰਗ, ਉਹ ਜਿਹੜੀ ਉਹ ਗੇ ਮੀਟਿੰਗ,
ਹਾਂਜੀ,
ਉਹ ਨਹੀਂ, ਤੈਨੂੰ ਪ੍ਰਸ਼ਾਦਾ
ਉਹ ਅਸੀਂ ਆਉਣਾ
ਉਹ ਮੈਂ ਕਹਿੰਦਾ ਵੀ
ਛਕਾਉਣਾ।
ਆਉਣਾ ਵਾ,
ਉਹ ਨਹੀਂ ਹੋਣੀ, ਉਹ ਨਹੀਂ
ਰਹਿਣ ਦੇ, ਰਹਿਣ ਦੇ।
ਆਉਣਾ ਵਾ ਇਸੇ।
ਹੋਣੀ ਚਾਹੀਦੀ। ਆਪਣੀ ਅੰਮ੍ਰਿਤਸਰ ਧਰਤੀ ਦੇ ਉੱਤੇ ਨਾ,
ਲੈ ਜੂਗਾ ਗਾ।
ਹਾਂ
ਸਿੰਘਾਂ ਧਰਤੀ ਉਹ ਨਹੀਂ ਹੋਣੀ ਚਾਹੀਦੀ।
ਉਹ ਨਹੀਂ ਖੜਦਾ।
ਕਿਉਂ ਇਹਦਾ ਸ਼ਹੀਦ ਆ, ਸ਼ਹੀਦਾਂ ਦੀ ਧਰਤੀ ਆ, ਇਹ ਸ਼ਹੀਦਾਂ ਦੀ ਧਰਤੀ ਆ, ਇੱਥੇ ਗੇ ਮੀਟਿੰਗ ਨਹੀਂ ਹੋਣੀ ਚਾਹੀਦੀ।
ਨਹੀਂ ਆਉਣਾ ਵਾ ਹੋਰ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂਜੀ
ਜੇ ਕਿਤੇ ਹੋਈ ਤਾਂ ਡਾਂਗ ਪਰੇਡ ਉਹਨਾਂ ਦੀ ਪੂਰੀ ਹੋਊਗੀ, ਉਹਨਾਂ ਦੀ ਪਰੇਡ ਹੋਵੇ ਭਾਵੇਂ ਨਾ ਹੋਵੇ, ਪਰ ਡਾਂਗ ਪਰੇਡ ਸਿੰਘਾਂ ਨੂੰ ਤੇ ਸਾਡੇ ਸਾਰਿਆਂ ਨੂੰ ਹੋਊਗੀ ਉਹਨਾਂ ਦੀ, ਠੀਕ ਨਹੀਂ ਵੀ ਉਹ ਗੇ ਪਰੇਡ ਨਹੀਂ ਹੋਣੀ ਚਾਹੀਦੀ।
ਹਾਂਜੀ। ਨਹੀਂ ਨਹੀਂ, ਪਹੁੰਚਣਾ ਵਾ ਉਦੋਂ ਆ, ਉਦੋਂ ਆਉਣਾ ਵਾ, ਇੱਥੇ ਆਉਣਾ ਵਾ।
ਹਾਂ, ਪਹੁੰਚਾਂਗੇ ਜੀ, ਪਹੁੰਚਾਂਗੇ, ਪਹੁੰਚਾਂਗੇ, ਸਾਰੇ ਪਹੁੰਚਾਂਗੇ।
ਹਾਂਜੀ ਨਹੀਂ, ਇਹ ਸਾਰੇ ਭਰਾ ਸਾਥ ਦੇਣ। ਪਹਿਲੀ ਤਾਂ ਗੱਲ ਆ ਉਹ ਕੈਂਸਲ ਹੀ ਹੋ ਗਈ I think, ਮੈਨੂੰ ਲੱਗਦਾ ਉਹ ਕੈਂਸਲ ਹੀ ਹੋ ਗਈ ਆ।
ਹੈਂ?
ਠੀਕ ਹੈ ਜੀ।
ਹਾਂ ਹਾਂ, ਕਹਿੰਦੇ ਆ, ਕਹਿੰਦੇ ਹੋ ਗਈ, ਕਹਿੰਦੇ।
ਹਾਂ ਬਾਈ ਦਾ ਵੇ ਜੇ ਇੱਕ ਅੱਧਾ ਆਇਆ ਵੀ ਤੇ ਚਲੋ।
ਤੇ ਕੋਈ ਨਹੀਂ, ਤੁਹਾਡੇ ਨਾਲ ਆ। ਤੇ ਮੁੰਡੇ ਪਲੱਸ 2 ਵਾਲੇ ਜਾਂ ਦੂਜੇ ਵੀ ਸਾਰੇ, ਸਾਰਿਆਂ ਦੇ ਨਾ ਪੇਪਰ ਹੋ ਗਏ ਆ ਤੇ ਨਵੇਂ ਸਾਰੇ ਨਵੇਂ ਆਪਣੇ ਸਾਰੇ ਜੰਗ ਸਿੱਖ ਸਾਹਿਬ ਸਭ ਤਿਆਰ ਆ।
ਚੰਗਾ ਜੀ। ਹਾਂਜੀ ਹਾਂਜੀ, ਚਲੋ ਜੀ।
ਮੁੰਡੇ ਕਹਿੰਦੇ ਵੀ ਹੁਕਮ ਕਰੋ ਤੇ ਬਸ ਨਾਲ ਹੀ ਤੇਰੇ ਸਾਰੇ।
ਹਾਂ ਬੇਨਤੀ ਆ, ਹੁਣ
27 ਤਰੀਕ ਨੂੰ ਪਹੁੰਚੋ ਫਿਰ।
ਹਾਂ, ਮਹਾਰਾਜ ਕੋਈ
ਮੈਨੂੰ ਦਿਓ ਛੁੱਟੀ, ਮੈਂ ਇਹਨੂੰ ਵੀਰ ਨੂੰ ਲੈ ਕੇ ਜਾਵਾਂ। ਠੀਕ ਹੈ ਜੀ। ਚਲੋ ਬਾਬਿਓ ਆ ਜਾਓ, ਉੱਠੋ।
ਮੈਂ ਖਾਸੇ ਦਾ ਸਵੇਰੇ ਚੱਲ ਜਾਣਾ ਬਾਈ।
ਉਹ ਗੱਲ ਤੇ ਸੁਣ, ਆਪਾਂ ਇੱਥੋਂ ਪ੍ਰਸ਼ਾਦਾ ਛਕ ਕੇ ਤੇ ਆਪਾਂ ਫੇਰ ਇੱਥੇ ਆ ਜਾਣਾ ਵਾ। ਉੱਠੋ ਬਾੜਾ, ਉੱਠ।
ਪ੍ਰਸ਼ਾਦਾ ਹੀ ਛਕਣਾ ਬਾਈ, ਨਹੀਂ ਦੋ ਰਹਿਣ ਉਹਰੇ ਰਹਿਣ ਦੋ।
ਆ ਮੇਰੇ ਵੀਰ ਫੜਿਓ ਨਾਲ ਜਾ। ਉੱਠ ਉੱਠ, ਆ ਜਾ ਆ ਜਾ,
ਇਹ
ਨਹੀਂ ਭਾਈ ਰਹਿਣ
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਮੰਨੀ ਦਾ ਨਵਾ, ਆ ਜਾ ਆ ਜਾ।
ਕੁੱਖ ਨਹੀਂ ਹੁੰਦਾ,
ਚੱਪਲਾਂ ਪਾ ਲੈਂਦੇ ਕੋਈ।
ਕਿੱਥੇ ਚੱਪਲ ਪਾਲਾ ਮੇਰਾ ਵੀਰ।
ਵਾਹਿਗੁਰੂ ਕਿੱਥੇ ਕਰਨਾ
ਚਲੋ ਭੈਣ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਆਵਾਂਗੇ।
ਕੱਲੇ ਕੱਲੇ ਇੱਥੇ
ਹਾਂਜੀ, ਨਹੀਂ ਆਵੇ ਬੇਟੀ ਆਈ ਨਾਲ।
ਆਹੋ ਵੇਖ ਲਓ, ਆ ਵੇਖ ਲਓ ਭੈਣ ਤੇ ਆ ਬੱਚੀ ਵੇਖ ਲਓ, 2 ਘੰਟੇ ਹੋ ਗਏ ਭੈਣ ਇੱਥੇ ਵੇਖ ਲਓ ਰੋਡ ਤੇ ਖਲੋਤੀ ਤੇ ਇਹ ਬਜ਼ੁਰਗ ਦਾ ਧਿਆਨ ਰੱਖ ਰਹੇ ਆ।
ਹਾਂਜੀ।
ਬਸ ਫੋਨ ਲਾ ਕੇ ਦੱਸ ਦਿੰਦੇ ਆ, ਪਰ ਇੰਨਾ ਧਿਆਨ ਨਹੀਂ ਕੋਈ ਰੱਖਦਾ। ਤੇ ਫਿਰ ਵੀ ਭੈਣ ਵੱਲੋਂ ਇੰਨਾ ਮਾੜਾ ਸਮਾਂ, ਰਾਤ ਦਾ ਸਮਾਂ ਤੇ।
ਧਿਆਨ ਦਾ ਧੰਨ ਹੈ, ਮੈਂ ਕਿਹਾ ਧੰਨ ਹੈ ਭੈਣ ਵੀ।
ਇਹ ਸਾਡੀਆਂ ਭੈਣਾਂ ਝਾਂਸੀ ਦੀ ਰਾਣੀਆਂ ਵਾ।
ਹਾਂ,
ਇਹ ਮੇਰੀ ਭੈਣ ਨੇ, ਮੈਂ ਕਹਿੰਦਾ ਸੇਵਾ ਕੀਤੀ ਨੇ, ਬਹੁਤ ਵਧੀਆ ਕੰਮ ਕੀਤਾ ਮੇਰੀ ਭੈਣ ਨੇ।
ਧੰਨਵਾਦ ਭੈਣ। ਅੱਗੇ ਵੀ ਭੈਣ ਲਾਉਂਦੀ ਹੁੰਦੀ ਫੋਨ। ਚੰਗਾ ਭੈਣੇ।
ਜੋ ਪਹਿਲਾਂ ਵਾਲਾ ਮੁੰਡਾ ਕਿਵੇਂ, ਜਿਹੜਾ ਪਹਿਲਾਂ ਭੇਜਿਆ ਸੀ?
ਉਹ ਭੈਣੇ ਆਪਣੇ ਕੋਲ ਹੀ ਆ, ਸਹੀ ਆ ਉਹ।
ਸਹੀ ਆ।
ਉਹ ਜਿਹੜਾ ਲੱਤੋਂ ਪੈਰਾਂ ਲਈ ਸੀਗਾ।
ਆਵਾਂਗੇ ਮਿਲ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਆਵਾਂਗੇ, ਜ਼ਰੂਰ।
ਹਾਂਜੀ ਹਾਂਜੀ, ਚਲੋ ਧੰਨਵਾਦ ਭੈਣ ਤੁਹਾਡਾ।
ਥੋੜੇ ਦਿਨਾਂ ਤੱਕ ਮਾਰਦੇ ਗੇੜਾ, ਨਾਲੇ ਇਹਨਾਂ ਨੂੰ ਮਿਲ ਆਵਾਂਗੇ ਬਾਬਾ ਜੀ।
ਹਾਂ ਚੰਗਾ ਚੰਗਾ ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿੱਥੇ ਭਗਤ, ਕਿੱਥੇ ਹੋ? ਆਜੋ ਆਜੋ।
ਉਹ ਰਹਿਣ ਦੋ ਕੋਈ ਨੀ।
ਉਹ ਪਤਾ ਕੀ ਆ, ਆਪਾਂ ਜਾਣਾ ਕਿਤੇ ਨਹੀਂ ਆ, ਆਪਾਂ ਬਸ ਪ੍ਰਸ਼ਾਦਾ ਖਾ ਕੇ ਫੇਰ ਇੱਥੇ ਆ ਜਾਣਾ ਵਾ।
ਆਹਾ, ਉਹ ਨਹੀਂ ਬਾਬਾ, ਤੂੰ ਜਾਈਏਗਾ ਮੈਂ ਖਾਸੇ ਤੇਰੇ ਚੱਲ ਜਾਣਾ, ਮੈਂ
ਆਇਆ ਮੇਰਾ ਭਰਾ ਨਹੀਂ ਆ। ਓਏ ਓਏ, ਆਪਾਂ ਖਾਸੇ ਹੀ ਜਾਣਾ ਵਾ, ਜੇ ਕਹਿੰਦਾ ਖਾਸੇ ਚੱਲ ਜਾਂਦੇ ਆ।
ਖਾਸੇ ਚੱਲ ਜਾਣਾ।
ਹਾਂ, ਆਪਾਂ ਕਿਹੜੇ ਤੇਰੇ ਦੁਸ਼ਮਣ, ਆਪਾਂ ਵੀ ਪੱਗ ਵਾਲੇ ਆ, ਆਪਾਂ ਵੀ ਦਸਤਾਰ ਵਾਲੇ ਆ।
ਨਹੀਂ, ਕੋਈ ਨਹੀਂ,
ਚਲ ਆ ਮੇਰਾ ਭਰਾ, ਆ ਜਾ ਆ ਜਾ ਆ ਜਾ ਆ ਜਾ।
ਕੋਈ ਨੀ।
ਇਹਨੂੰ ਫੜ ਕੇ ਰੱਖੀ, ਗੱਡੀ ਗੁੱਡੀ ਥੱਲੇ ਨਾ ਹੋਵੇ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਉਹ ਕੁੱਲੀ ਵਾਲੇ ਨੇ ਦਿੱਤਾ ਪਰਨਾ ਜਿਹਾ ਮੈਨੂੰ, ਗੁਰਦੇਵ ਨੇ ਬਣਾਇਆ ਹੋਣਾ ਸਿਰ ਵਾਲਾ।
ਹਾਂ, ਗੱਡੀ ਨੂੰ ਘੁਮਾ।
ਉਹ ਤੁਸੀਂ ਲੈ ਜਾਓਗੇ ਭਰਾ ਗਾਂ ਦੀ
ਹਾਂ, ਗੱਡੀ ਘੁਮਾ।
ਮੈਂ ਬਿਠਾ ਲੈਣਾ ਪੁੱਤ।
ਵਾਹਿਗੁਰੂ, ਕੋਈ ਗੱਲ ਨਹੀਂ, ਸਵੇਰੇ ਚੱਲ ਜਿਓ, ਸਵੇਰੇ ਚੱਲ ਜਿਓ, ਕੋਈ ਗੱਲ ਨਹੀਂ ਆ ਬਸ।
ਸਤਾਉਣ ਦੇ
ਹਾਂਜੀ, ਹੋਰ ਠੀਕ ਠਾਕ ਵੀਰ ਜੀ?
ਗੱਡੀ 'ਚ ਲੈ ਕੇ ਜਾਣਾ ਜਾ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਵੀਰ ਜੀ? ਧੰਨਵਾਦ ਭਰਾ ਤੁਹਾਡਾ। ਸਤਿ ਸ਼੍ਰੀ ਅਕਾਲ ਭੈਣੇ। ਵਾਹਿਗੁਰੂ। ਆ ਫੜੀ।
ਲੀੜੇ
ਹਾਂਜੀ, ਚਲੋ ਧੰਨਵਾਦ ਭਰਾ ਤੁਹਾਡਾ।
ਗੁਰਦੁਆਰੇ ਜਾਣੇ।
ਆਜੋ ਆਜੋ ਆਜੋ।
ਨਹੀਂ ਬਾਬਾ ਜੀ, ਕੋਈ ਆ ਖਾਸੇ ਜਾਣਾ ਬਾਈ ਤੇਰੇ
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿਗੁਰੂ। ਇਹਨੂੰ ਬਿਠਾ ਕੇ ਦੇ, ਬਿਠਾ
ਮੈਂ ਖਾਸੇ ਜਾਣਾ ਫਿਰ।
ਇੱਥੇ ਬਿਠਾ। ਹੋਰ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹੋਰ ਠੀਕ ਠਾਕ ਜੀ ਬਾਬਾ ਜੀ?
ਮੇਰਾ ਵਾਹਿਗੁਰੂ ਦੀ ਚੜ੍ਹਦੀ ਕਲਾ।
ਹੋਰ ਸੁਣਾਓ, ਤੁਹਾਡੇ ਦਰਸ਼ਨ ਹੋ ਹੀ ਗਏ ਹੈ ਬੜੇ।
ਕਿਹੜਾ ਨਗਰ ਵੀਰ ਦਾ?
ਮੇਰਾ ਆਹ ਕਾਲਾ ਪਿੰਡ ਹੀ ਹੈ ਜੀ। ਹੋਰ ਸੁਣਾਓ, ਆਓ ਕੋ ਸੇਵਾ ਜਲ ਪਾਣੀ ਛਕਾਈਏ, ਆਓ ਪ੍ਰਸ਼ਾਦੇ ਪਾਣੀ ਦਾ ਟਾਈਮ।
ਅੱਛਾ, ਕਾਲੇ ਬਾ, ਧੰਨਵਾਦ ਜੀ। ਆਇਓ ਕਿਤੇ ਲੰਘਦੇ ਟੱਪਦੇ।
ਜ਼ਰੂਰ ਤੁਹਾਡੇ ਦਰਸ਼ਨ ਹੀ ਭਾਈ ਤੁਸੀਂ ਕਰਕੇ।
ਧੰਨਵਾਦ ਭਰਾ, ਵਾਹਿਗੁਰੂ ਖੁਸ਼ ਰੱਖੇ ਭਰਾ।
ਹੋਰ ਆਓ ਕੋਈ ਜਲ ਪਾਣੀ ਸੇਵਾ ਕਰੀਏ।
ਵਾਹ, Thank you, ਧੰਨਵਾਦ ਭਰਾ, ਵਾਹਿਗੁਰੂ।
ਠੀਕ ਹੈ ਬਾਬਾ ਜੀ, ਬਹੁਤ ਧੰਨਵਾਦ ਤੁਹਾਡਾ।
ਓਕੇ, thank you. ਹੋਰ ਸੁਣਾਓ, ਠੀਕ ਠਾਕ ਜੀ?
ਤੁਹਾਡੇ ਕਿਹੜੀ ਮੈਂ ਬੇਨਤੀ
ਉਹ ਨਹੀਂ ਨਹੀਂ ਭਰਾ। ਹੋਰ ਸੁਣਾਓ, ਠੀਕ ਠਾਕ ਸਿੱਧਾ?
ਵਧੀਆ ਜੀ, ਤੁਸੀਂ ਸੁਣਾਓ?
ਬਸ ਮੇਰਾ ਧੰਨਵਾਦ। ਬਸ thank you ਭਰਾ ਤੁਹਾਡਾ, thank you.
ਤੁਸੀਂ ਸਾਡੇ ਆਏ ਅੰਮ੍ਰਿਤਸਰ।
ਉਹ ਉਹਨੇ ਨਾ ਬਾਬੇ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਹਾਂਜੀ, ਉਹਨੇ ਨਾ ਉਹ ਜ਼ਿਆਦਾ ਚਿਰ ਉਹਨੇ ਨਾ ਰਹਿਣਾ ਨਹੀਂ ਆ। ਹਾਂਜੀ ਹਾਂਜੀ,
ਠੀਕ ਹੈ ਬਾਬਾ ਜੀ, ਉਹਦੀ ਕੰਮ ਕਰਨਾ ਤੁਹਾਡੇ ਹੱਥ ਜੋੜ ਕੇ।
ਕੋਈ ਗੱਲ ਨਹੀਂ, ਅਰਦਾਸ ਕਰਿਆ ਕਰੋ ਵਾਹਿਗੁਰੂ ਲਵੇ ਸੇਵਾ।
ਇਹ ਕੰਮ ਕਰੋ, ਕੋਈ ਦੁਨੀਆ ਥੱਲੇ ਨਰਕ ਹੋ ਗਿਆ ਪਿੰਡ ਦਾ, ਤਾਂ ਕਿ ਨਸ਼ੇ ਦਾ ਮਾੜੀ।
ਹਾਂ, ਚਲੋ ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ ਜੀ। ਚੰਗਾ ਵੀਰੇ, ਧੰਨਵਾਦ ਜੀ।
ਠੀਕ ਹੈ ਬਾਬਾ ਜੀ।
ਓਕੇ, thank you ਵੀਰ ਜੀ। ਓਕੇ, ਕਿੱਥੇ ਵੀਰ? ਉਠਾਈਏ ਇਹਨੂੰ।
ਉਹ ਲੈ ਗਏ, ਲੈ ਗਏ।
ਹਾਂ
ਠੀਕ ਹੈ, ਕੀ ਕਰੇ ਬਾਈ, ਖਾਸੇ ਲਾਓਗੇ
ਹਾਂਜੀ ਹਾਂਜੀ, ਖਾਸੀ ਖਾਸੀ ਜਾਣਾ ਵਾ।
ਬਾਬਾ? ਰੁਪਈਆ 100
ਖਾਸ ਆ ਦਿਨਾ ਤੈਨੂੰ, ਗੱਡੀ 'ਚ ਬੈਠ ਮੇਰਾ ਵੀਰ, ਬਿੰਦ ਦੇਣਾ।
ਭਾਈ, ਲੀੜੇ ਫੜਨ ਵਾਲਾ
ਹਾਂ, ਕੱਪੜੇ ਆਪਣੇ, ਕੱਪੜੇ ਆਉਂਦੇ ਆਪਣੇ। ਹਾਂ ਹਾਂਜੀ, ਆ ਜਾ, ਮੈਂ ਇਹਦੇ ਨਾਲ ਬੈਠ ਜਾਣਾ। ਆਕਾਸ਼, ਉਹ ਬਾਬੇ,
ਖਾਲਸਾ ਜੀ, ਖਾਲਸਾ ਜੀ, ਇਹ ਆਪਣੇ ਖਾਲਸਾ ਜੀ।
ਚਕਾਈਏ ਚਕਾਈ ਆ ਆਪਣਾ
ਬਸ ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ
ਤੇ ਵੇਖ ਲਓ
ਆ
ਫਤਿਹ।
ਕੋਈ ਸੇਵਾ ਚਾਪਾਂ ਦੀ, ਕੋਈ ਸੇਵਾ ਤੁਹਾਨੂੰ ਕੋਈ
ਆਪਣਾ ਆਇਆ
ਮੈਂ ਆ ਆਪਣਾ
ਚਾਪਾ ਜਾਂ ਹੀ ਹੈ।
ਸਾਹਮਣੇ ਉਹ ਸਿੰਘਣੀ ਆਪਣੀ
ਹਾਂ ਬਾਬਾ ਜੀ,
ਮੈਂ ਵੀਰ ਜੀ, ਵਾਹਿਗੁਰੂ ਜੀ, ਅੱਜ ਤੋਂ ਸਾਲ ਇੱਕ ਪਹਿਲਾਂ ਤੁਹਾਡੇ ਕੋਲ ਹੋ ਕੇ ਗਿਆ।
ਆਜੋ।
ਹਾਂ
ਤੁਹਾਡੀ ਉਹ ਉੱਥੇ ਦੁਕਾਨ ਹੁੰਦੀ ਸੀ। ਹਾਂ, ਨਹੀਂ
ਆ ਨਹੀਂ, ਮਤਲਬ ਇੱਥੇ ਹੀ
ਇੱਥੇ ਸਥਾਨ
ਜਾਂ ਨੁੱਕਰ ਜੀ ਇੱਥੇ ਹੋ ਗਈ।
ਤੁਹਾਨੂੰ ਭੁਲੇਖਾ ਲੱਗਾ ਨਾ, ਇੱਥੇ ਤੁਹਾਨੂੰ ਭੁਲੇਖਾ ਲੱਗਿਆ ਨਾ।
ਠੀਕ ਹੈ ਜੀ। ਮੈਂ ਨਾ ਅੱਗੇ ਵੀ ਇੱਕ ਇੱਥੋਂ ਭਗਤ ਲੈ ਕੇ ਗਿਆ।
ਹਾਂ ਹਾਂ,
ਹਾਂ, ਠੀਕ ਹੈ ਜੀ। ਦੋਵੇਂ ਜੀ ਸੀਗੇ, ਤੁਹਾਡੀ ਵਾਈਫ ਵੀ ਤੇ ਤੁਸੀਂ ਵੀ, ਹਨਾ?
ਅੱਛਾ ਅੱਛਾ, ਆਹੋ, ਹੁਣ ਵੀ ਆਹ ਖਲੋਤੇ ਆ।
ਹਾਂ ਹਾਂ, ਹੁਣੇ ਹੁਣੇ ਉੱਥੇ ਆ, ਸਹੀ
ਆਹੋ,
ਹਾਂ,
ਗੱਲ ਹੈ।
ਮੈਂ ਆਈ ਆ।
ਕਦੀ ਵੀ ਆਉਣਾ ਤੁਸੀਂ, ਕਦੀ ਵੀ ਨਾ ਬਾਬਾ ਜੀ ਕੋ ਆ ਗਏ ਜਦੋਂ ਮਰਜ਼ੀ ਮਿਲ
ਮੈਂ ਹੋ ਕੇ ਗਿਆ। ਹਾਂਜੀ, ਬਸ ਧੰਨਵਾਦ। ਉਹ ਪਤਾ ਕੀ ਆ, ਇਹਨੇ ਕਾਲਾ ਨਾ ਪੈ ਜੇ ਫੇਰ ਕਿਤੇ ਆਉਂਦੇ ਜਾਂਦੇ।
ਭਲੇ ਵਾਲਾ
ਨਹੀਂ ਆਪਣਾ ਕਾਰਡ ਦੇ ਦਿਓ, ਕਾਰਡ ਦੇ ਦਿਓ, ਕਾਰਡ ਦੇ ਦਿਓ ਬਾਬਾ
ਨਹੀਂ ਗਾਲਾਂ ਬਾਬਾ ਜੀ, ਮੈਂ ਤੁਹਾਡੀਆਂ ਬੜੀਆਂ ਵੀਡੀਓ ਵੇਖਣਾ,
ਨਹੀਂ, ਉਹਨੇ ਕਾਲੇ ਕਾਲੇ ਪੈ ਜਾਣੇ।
ਜੀ ਨੂੰ। ਕਦੀ ਵੀ ਨਾ, ਕਦੀ ਵੀ ਨਾ, ਤੇ ਬਾਬਾ
ਮੈਂ ਬਹੁਤ ਵੀਡੀਓ ਵੇਖਣਾ ਤੁਹਾਡੀਆਂ।
ਚਲੋ ਧੰਨਵਾਦ ਜੀ ਤੁਹਾਡਾ ਜੀ।
ਜੀ ਨੂੰ ਮਿਲ ਕੇ ਜਾਇਓ ਜੀ।
ਨਹੀਂ ਨਹੀਂ, ਤੁਸੀਂ
ਚੰਗਾ,
ਵਾਹਿਗੁਰੂ।
ਭਰਾ ਤੁਹਾਡੀ, ਮੈਂ ਇੰਨੀਆਂ ਵੀਡੀਓ ਵੇਖਣਾ।
ਠੀਕ ਹੈ।
ਆ ਮੇਰਾ ਦਫ਼ਤਰ ਹੈ, ਉਹ ਖੋਲ ਪੁੱਤਰ, ਮੈਂ ਰੋਜ਼ ਤੁਹਾਡੀ ਵੀਡੀਓ ਵੇਖਣਾ।
ਹਾਂਜੀ। ਨਹੀਂ, ਚਲੋ ਧੰਨਵਾਦ ਤੁਹਾਡਾ ਜੀ।
ਇੱਕ ਤੁਹਾਡੀ ਤੇ ਇੱਕ ਗੋਪੀ ਭਾਈ ਦੀ ਲੁਧਿਆਣੇ,
ਤੈਨੂੰ ਖਵਾਉਣੇ ਚਾਪ ਖਵਾਉਣੇ, ਬਹਿ ਜਾ।
ਲਾਈਕ ਕਰੀਏ ਨਾ, ਕਦੀ ਲਾਈਕ
ਠੀਕ ਆ।
ਤੁਹਾਨੂੰ ਭਰਾਵਾਂ
ਪਰ ਤੁਹਾਨੂੰ ਕੁਛ ਖਾਣ ਤੋਂ
ਕਰੀਏ, ਸਭ ਕੁਝ ਕਰੀਦਾ।
ਬਾਰੀ ਬੰਦ ਕਰ ਦੋ, ਬਾਰੀ ਬੰਦ ਕਰ ਦੋ, ਬਾਰੀ ਬੰਦ।
ਬਗੈਰ ਹੀ ਨਹੀਂ ਜਾਣ ਦੇਣਾ।
ਇਧਰ
ਕਸਮ ਵਾਲੀ ਗੱਲ, ਇਹ ਬੰਦਾ ਇਹ ਮਾਰੋ, ਇਹ ਕੋਈ
ਮੈਂ ਨਾ ਤੰਗ ਨਾ ਹੋਵੇ।
ਨਹੀਂ,
ਨਹੀਂ ਹੁੰਦਾ ਤਾਂ ਇਹਨੂੰ
ਇਹ ਆਪਣਾ ਹੀ ਬੰਦਾ ਆ
ਹੁਕਮ ਕਰੋ, ਹੱਥਾਂ ਚੁੱਕਾਂਗੇ ਤੁਹਾਨੂੰ ਮਹਾਰਾਜ।
ਚਾਂਪ, ਉਹ ਚਾਂਪ ਖਾਣੀ ਆ, ਚਾਂਪ ਖਾਣੀ ਆ,
ਬਾਬਾ ਜੀ।
ਇਹ ਪਏ ਬਾਬਾ ਉੱਥੇ ਪੜਦੇ। ਤੁਹਾਡੇ ਭੈਣ ਦੇ ਹੱਥ ਦੇ ਕੇ ਤੁਹਾਨੂੰ ਹੱਥਾਂ ਚੁੱਕਾਂਗੇ
ਉਹ ਚਾਂਪ ਖਾਣੀ ਆ।
ਮੈਂ ਤੇਰੇ
ਤੇਰੇ।
ਉਹ ਨਹੀਂ ਨਹੀਂ ਬਾਜੀ, ਉਹ ਨਹੀਂ ਨਹੀਂ, ਤੁਸੀਂ
ਪੈਰੀ
ਨਹੀਂ ਜਾਂਦਾ ਕਿਤੇ।
ਵੱਡੇ ਜੇ ਭਰਾਵਾਂ ਵਰਗੇ ਜੇ, ਕੋਈ ਗੱਲ ਨਹੀਂ, ਵਾਹਿਗੁਰੂ ਖੁਸ਼ ਹੋ ਕੇ ਤੁਹਾਨੂੰ।
ਨਹੀਂ, ਮੈਂ ਤਾਂ ਕਾਰਨ ਸੋਰੀ, ਮੈਂ ਲਾਉਣਾ ਆ,
ਕੋਈ ਗੱਲ ਨਹੀਂ, ਫਿਰ ਕੀ ਆ, ਹਾਂਜੀ
ਤੁਹਾਡੇ ਵਰਗੇ ਭਰਾ ਚਾਹੀਦੇ, ਤੁਹਾਡੇ ਵਰਗੇ ਭਰਾ ਚਾਹੀਦੇ ਭਾਈ।
ਠੀਕ ਆ, ਪਰ ਮੈਂ ਤੈਨੂੰ ਤੇ ਗੋਪੀ ਨੂੰ ਰੱਬ ਮੰਨਦਾ।
ਕੋਈ ਗੱਲ ਨਹੀਂ, ਆਇਓ ਕਿਤੇ ਲੰਘਦੇ ਟੱਪਦੇ
ਮੇਰਾ ਹੁਣੇ ਤੁਹਾਨੂੰ ਵੇਖਣਾ, ਮੈਂ ਤੁਹਾਨੂੰ ਹੁਣੇ ਹੋਣਾ, ਤੁਹਾਡੀਆਂ ਵੀਡੀਓ ਰੋਜ਼ ਵੇਖਣਾ ਮੈਂ ਰੋਜ਼।
ਹਾਂ, ਗੁਰਪ੍ਰੀਤ ਭਾਜੀ ਵੀ ਤੇ ਤੁਸੀਂ ਵੀ। ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਸੇਵਾਵਾਂ ਤੁਹਾਡੇ ਭਰਾਵਾਂ ਨਾਲ ਹੀ ਚੱਲਦੀਆਂ। ਹੋਰ ਵੀਰੇ ਕਿੱਦਾਂ, ਠੀਕ ਠਾਕ?
ਮੈਂ ਕਹਿੰਦਾ ਬਾਬਾ ਜੀ, ਮੈਂ ਤੁਹਾਨੂੰ ਕਹਿੰਦਾ ਵੀ ਮੈਂ ਤੁਹਾਡੇ ਪੈਰੀਂ, ਤੇਰੇ ਤੇ ਗੋਪੀ ਲੁਧਿਆਣੇ ਦੇ, ਤੁਸੀਂ ਰੱਬ ਜੋ।
ਬਸ ਵਧੀਆ ਵਧੀਆ। ਉਹ ਨਹੀਂ ਵੀਰੇ, ਹਾਂ ਜੇ ਚਲੋ ਜੇ ਸੀਸ ਦੇਣੀ ਤੇ ਸਾਨੂੰ ਇਮਾਨਦਾਰੀ ਦੀ ਸੀਸ ਦਿਓ।
ਇਹ ਬੰਦਾ ਸੰਗੀ, ਇਹ ਇੱਥੇ ਖਾਸੇ ਦਾ ਰਹਿਣ ਵਾਲਾ, ਇੱਧਰ ਇਹ ਖਾਸੇ ਦਾ ਰਹਿਣ ਵਾਲਾ ਆ, ਖਾਸੇ ਦਾ ਰਹਿਣ ਵਾਲਾ ਆ।
ਤੇ ਰੱਬ ਇਮਾਨਦਾਰੀ ਦੇਵੇ ਸਾਨੂੰ। ਹਾਂ, ਤੁਹਾਡੇ ਪਿੰਡ ਦਾ ਪਤਾ?
ਇਹ ਸਿਰਫ ਰਗੜਾ ਪੀ ਪੀ ਕੇ ਨਾ ਥੋੜਾ ਜਿਹਾ ਵਿੱਚੇ ਪਿਸ਼ਾਬ ਕਰਦਾ। ਰੋਜ਼ ਇਹਨੂੰ ਮੈਂ ਕੁਲਚੇ ਦੋ ਚਾਰ ਮੈਂ ਖੋਣਾ, ਸਾਹਮਣੇ ਕੁਲਚੇ ਦਿਖਾਣਾ, ਰੋਜ਼ ਦੋ ਕੁਲਚਿਆਂ ਦੀ ਸੇਵਾ ਮੈਂ ਇਹਨੂੰ ਦਿੰਦਾ।
ਹਾਂਜੀ ਹਾਂਜੀ।
ਖਾਣ ਨੂੰ ਫੁਲਕੇ ਮੇਰੇ ਕੋਲ, ਮੈਂ ਘਰੋਂ ਰੋਟੀ ਲਿਆਉਣਾ।
ਹੋਰ ਬਾਬੇ ਠੀਕ ਜੀ, ਮੈਂ ਖਾਸਾ
ਉਹ ਮੁੱਛੀ ਦਫ਼ਤਰ ਖੋਲੀ ਮਾੜਾ ਜਿਹਾ।
ਹਾਂਜੀ।
ਉਹ ਮੁੰਡੇ ਨੂੰ ਕਿਹਾ ਉਹ ਦਫ਼ਤਰ।
ਤੇ ਬੇਟਾ ਜੀ, ਦੂਜਾ ਇਹਨਾਂ ਦਾ ਪਰਿਵਾਰ ਕੋਈ ਹੈਗਾ? ਇਹਨਾਂ ਦਾ ਪਰਿਵਾਰ ਚ ਕੋਈ ਨਹੀਂ ਹੈਗਾ
ਇਹ ਸੜਕਾਂ ਤੇ ਏਦਾਂ ਹੀ ਘੁੰਮਦੇ ਫਿਰ।
ਪਰਿਵਾਰ ਹੈਗਾ, ਖਾਸੇ ਲਾਗੇ ਦਾ ਪਿੰਡ ਹੈ ਜੀ।
ਇਹਨਾਂ ਦਾ?
ਆ ਨਾਲ ਹੀ ਟਾਰੇ, ਖਾਸੇ ਦੇ ਨਾਲ ਹੀ ਪਿੰਡ ਜੋ ਇਹਦਾ ਪਰਿਵਾਰ ਹੈਗਾ।
ਦੱਸਿਆ ਇਹਨੇ? ਹਾਂਜੀ, ਦੱਸਿਆ ਇਹਨੇ, ਪਿੰਡ ਦੱਸਿਆ ਇਹਨੇ।
ਪਰ ਇਹ ਦੱਸਾਂਗੀ ਆ, ਇਹਨੂੰ ਸਾਰੀ ਸਮਝ ਹੈਗੀ ਹੈ,
ਸਮਝ ਹੈਗੀ ਆ ਉਹ, ਸਮਝੇ।
ਆਹ ਦੱਸਦਾ ਵੇ, ਆਪਣਾ ਨਾਮ ਹੀ ਦੱਸਦਾ, ਪਤਾ ਵੀ ਦੱਸਦਾ ਵਾ।
ਸਮਝ ਹੈਗੀ ਆ, ਸਮਝ ਦਾਦੀ ਆ। ਮੈਂ ਦੋ ਕੁਲਚੇ ਖਾਣੇ ਆ, ਦੋ ਕੁਲਚੇ ਖਾਣੇ ਆ, ਇਹਨੇ ਚਾਂਪ ਖਾਣੀ ਆ, ਸਾਰੇ ਚੌਂਕ ਸਭ ਕੁਝ।
ਬਾਬਾ ਡੇਰੇ ਸੇਵਾ ਕਰਦਾ ਰਿਹਾ ਏ।
ਥੋੜਾ ਜਿਹਾ ਤਾਂ ਇਲਾਜ ਹੋਣ ਵਾਲਾ, ਜ਼ਿਆਦਾ ਕੁਛ ਸਿਰਫ ਇਹ ਵਿੱਚੇ
ਕੋਈ ਬਾਬਾ ਜੀ ਹੋਏ ਨਾ, ਠੀਕ ਇਹਨੇ ਆ ਪਹਿਲੀ ਤੇ ਗੱਲ ਇਹਨੇ ਨਹਾ ਧੋ ਲਿਆ ਨਾ।
ਸਾਡੇ ਕੋਲ ਪਹੁੰਚ ਗਏ ਨਾ,
ਇਹਦੇ ਇੱਕੋ ਚ ਇਹਦੇ ਇੱਕੋ ਵਾਰ ਨਾ, ਇਹ ਸਿਰਫ ਮੇਰੇ ਦਫ਼ਤਰ ਇੱਥੇ ਰੋਜ਼ ਸੌਂਦਾ, ਇੱਥੇ ਨੇ ਲੰਮੇ ਪੈ ਜਾਣਾ, ਸਾਰਾ ਦਿਨ ਇੱਥੇ ਪਿਆ ਰਹਿਣਾ, ਠੀਕ ਹੈ ਜੀ।
ਅੱਛਾ, ਇੱਥੇ ਸੌਂਦਾ। ਅੱਛਾ, ਵਾਹਿਗੁਰੂ।
ਇਹਦੇ ਇੱਕੋ ਇਹਨੂੰ ਨੁਕਸੇ ਆ, ਇਹਨੇ ਪਿਸ਼ਾਬ ਵਿੱਚ
ਤੇ ਸਿਆਲ ਦੇ ਵਿੱਚ ਵੀ ਇੱਥੇ ਸੁੱਤਾ ਰਿਹਾ?
ਸਿਆਲ ਚ ਆ ਸਾਡੀ ਮਾਰਕੀਟ ਆ, ਇੱਥੇ ਕੰਬਲ ਦੇ ਦਈਦਾ, ਕੁਛ ਦੇ ਦਈਦਾ,
ਅੱਛਾ
ਉਹ ਉੱਥੇ ਹੀ ਪੈ ਜਾਂਦਾ ਭਾਈ।
ਅੱਛਾ।
ਇਹਨੂੰ ਕੱਪੜੇ ਦੇ ਦਈਦੀ ਆ। ਪਰ ਇਹਦੀ ਦੱਸਾਂਗੀ ਆ
ਨਹੀਂ, ਸਿਆਲ ਦੇ ਵਿੱਚ ਵੀ ਇੱਥੇ ਸੌਂਦਾ ਰਿਹਾ ਕਿ ਜਾਂ ਸਿਆਲ ਦੇ ਵਿੱਚ ਹੋਰ ਕਿਤੇ?
ਨਾ, ਸਿਆਲ ਚ ਉਹ ਸਾਹਮਣੇ ਸ਼ੈੱਡਾਂ ਬਣੀਆਂ, ਉੱਥੇ ਸੌਣ ਦਾ।
ਅੱਛਾ
ਆਹ ਮੇਰੀ ਸ਼ੈੱਡ ਬਣੀ ਆ, ਉਹ ਮੇਰਾ ਦਫ਼ਤਰ ਹੈ ਸੰਧੂ ਬਰਾਬਰੀ ਤੇ, ਉੱਥੇ ਸੌਂ ਜਾਂਦਾ।
ਅੱਛਾ। ਹਾਂਜੀ।
ਆਹ ਬਣਿਆ, ਇੱਥੇ ਸੌਂ ਜਾਂਦਾ, ਗਲੀ 'ਚ ਸੌਂ ਜਾਂਦਾ, ਕੋਈ ਇਤਰਾਜ਼ ਨਹੀਂ।
ਚਲੋ ਇਹ ਜੇ ਆਪਣੇ ਪੰਜਾਬੀਆਂ ਦੇ ਵਿੱਚ, ਭਰਾਵਾਂ ਦੇ ਵਿੱਚ ਹਨਾ ਹੈ ਤੇ ਫਿਰ ਵੀ ਹੈਗੀ ਆ।
ਮੈਂ ਕਹਿੰਦਾ ਵੀ ਆਪਾਂ ਕੁਛ ਨਹੀਂ, ਇਹਨੂੰ ਖਾਣ ਪੀਣ ਨੂੰ ਕੁਛ ਵੀ ਮੰਗਦਾ ਨਾ ਇੱਥੋਂ, ਕੁਛ ਚਾਹ ਮੰਗਦਾ, ਕੁਛ ਮੰਗਦਾ, ਬਾਬਾ ਜੀ ਚਾਂਪ ਲਾਉਂਦੇ ਆ।
ਹਾਂਜੀ
ਉੱਥੋਂ ਹਰ ਬੰਦਾ ਆਉਂਦਾ, ਚਾਂਪ ਦੇ ਦਿੰਦਾ ਉਹਨਾਂ ਨੂੰ। ਸਾਹਮਣੇ ਮਾਰਕੀਟ ਆ, ਕੋਈ ਜੂਸ ਲਾਉਂਦਾ ਮੁੰਡਾ, ਜੂਸ ਪਿਆ ਦਿੰਦਾ, ਸਭ ਕੁਛ ਦਿੰਦੇ ਆ।
ਹਾਂਜੀ।
ਸਿਰਫ ਅਸੀਂ ਇਹਨੂੰ ਸਮਝਾਉਂਦੇ ਆ, ਇਹਨੂੰ ਕੱਪੜੇ ਵੀ ਦਿੰਦੇ ਆ।
ਹਾਂ।
ਮੈਂ ਘੱਟ ਤੋਂ ਘੱਟ 5 ਸੂਟ ਆਪਣੇ, ਮੇਰਾ ਵੀ ਸਾਈਜ਼ ਜਿੱਡਾ ਕੀ ਹੈ ਜਿੱਡਾ ਕੀ ਆ, 5-4 ਸੂਟ ਇਹਨੂੰ ਮੈਂ ਦੇ ਚੁੱਕਾ ਆ।
ਹਾਂਜੀ
ਰੋਟੀ ਤੋਂ ਮਨਾ ਕਰ ਦਿੰਦਾ ਕਿਹੜੇ, ਕਹਿੰਦਾ ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ।
ਬਾਬਾ ਜੀ ਦਾ ਡੇਰਾ ਕੁਲੀ, ਸਾਡੇ ਮਹਾਂਪੁਰਸ਼ ਆ, ਇੱਥੇ ਨਾਲ ਹੀ ਬਾਬਾ ਕੁਲੀ ਵਾਲਿਆਂ ਦਾ ਡੇਰਾ ਜੀ,
ਕਹਿੰਦਾ ਨਾਰਾ ਤੂੰ ਜੂਸ ਪਿਓ ਮੈਨੂੰ ਨਾਰਾ ਦਾ।
ਹਾਂਜੀ, ਹੈਗੀ ਆ, ਮੈਂ ਆਇਆ ਇੱਕ ਦੋ ਤਿੰਨ ਵਾਰੀ ਆਇਆ ਇੱਥੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਹਨਾਂ ਦੇ ਗੇਟ ਅੱਗੇ ਵੀ ਬਾਹਰ ਬਹਿ ਜਾਂਦਾ, ਉੱਥੇ ਵੀ ਦਾਨੀ ਵੀਰ ਆਉਂਦੇ ਆ, ਉਹਨੂੰ ਦਾਲ ਫੁਲਕਾ ਜੋ ਕੁਛ ਵੀ ਆ। ਬਸ।
ਇੱਥੇ ਆ, ਇਹਨੂੰ ਰੌਲੇ ਦੇ ਸਿਰਫ ਥੋੜਾ ਇਲਾਜ ਆ, ਕੋਈ ਜ਼ਿਆਦਾ ਨਹੀਂ ਹੈ।
ਚਲਿਏ ਹੁਣ ਦਵਾਈ ਇਹਨਾਂ ਦੀ ਕਰਾਉਂਦੇ ਆ, ਹੋ ਜਾਣਾ ਸੈੱਟ, ਮਹੀਨੇ ਵਿੱਚ ਸੈੱਟ ਹੋ ਜਾਣਾ ਇਹਨਾਂ ਨੇ।
ਇਹ ਸਿਰਫ ਹੋਰ ਕੋਈ ਇਲਾਜ ਨਹੀਂ, ਇਹ ਸਿਰਫ ਮਾੜਾ ਜਿਹਾ ਰਗੜਾ ਪੀ ਲੈਂਦਾ, ਜੋ ਰਗੜਾ ਪੀ ਕੇ ਨੇ ਘੱਟ ਤੋਂ ਘੱਟ ਨੂੰ 20 ਫੁਲਕੇ ਵੀ ਦੇ ਦਈਏ ਨਾ ਤੇ ਛਕ ਲੈਂਦਾ।
ਹਾਂਜੀ ਹਾਂਜੀ, ਵਾਹਿਗੁਰੂ।
ਸਹੀ ਗੱਲ ਹੈ, ਇਹ ਗੱਲ ਸਹੀ ਹੈ।
ਸਿਰਫ ਇਹ ਬਾਥਰੂਮ ਕਰਦਾ, ਹੋਰ ਕੁਛ ਨਹੀਂ ਆ। ਬਾਕੀ ਨੂੰ ਸਭ ਕੁਛ ਹੈਗਾ ਕਿ ਬਾਥਰੂਮ ਇਹਨੇ ਕਰਨਾ ਪੈਣਾ।
ਚਲੋ
ਮੈਂ ਤੁਹਾਡੀਆਂ ਇੰਨੀਆਂ ਕੁ ਵੀਡੀਓ ਵੇਖਦਾ,
ਚਲੋ, ਧੰਨਵਾਦ, ਧੰਨਵਾਦ ਤੁਹਾਡਾ ਸਾਰਿਆਂ ਭਰਾਵਾਂ ਦਾ।
ਮੈਂ ਆਹੀ ਪਤਾ ਕੀ, ਮੈਂ ਆਪ ਬੜੀ ਬੜੀ ਤੁਹਾਡੀ ਵੀਡੀਓ ਵੇਖਣਾ,
ਤੁਹਾਡੀਆਂ ਹੋਰ ਵੀ ਵੇਖਦੀ।
ਹੁਣ ਬੇਨਤੀ ਹੈ ਕਿ ਮੈਨੂੰ ਦਿਓ ਛੁੱਟੀ, ਠੀਕ ਹੈ ਜੀ?
ਨਹੀਂ,
ਤੁਹਾਡੀਆਂ ਬੜੀਆਂ ਵੀਡੀਓ ਵੇਖੀ ਤੁਹਾਡੀਆਂ।
ਹਾਂ,
ਕੋਈ ਨਾ ਕੋਈ ਛੱਕ ਕੇ ਜਾਓ, ਕੋਈ ਪਾਣੀ ਪੀ ਲਓ,
ਬਸ
ਤੇ ਗੁੱਜਰਾਂ ਕੋ ਭੱਜੇ
ਪਾਣੀ
ਜਲ ਛਕਾ ਦਿਓ, ਜਲ ਛਕਾ ਦਿਓ ਬਸ।
ਛਡਾ ਕੇ ਕਈ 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 ਕੋ
ਮੁੱਚੀ ਖੋਲ ਬੱਤਰ
ਹਾਂਜੀ, ਜਲ ਛਕਾ ਦਿਓ ਬਸ।
ਉਹ ਲੈ ਗਿਆ ਚੱਲ ਓਏ ਕਿਤੇ। ਬਾਬਾ ਜੀ, ਬਾਬਾ ਜੀ, ਚੱਲ ਚੱਲ ਮਗਾਇਓ, ਚੱਲ ਮਗਾਇਓ, ਚੱਲ।
ਹਾਂ ਹਾਂ, ਠੰਡਾ ਜਲ ਛਕਾ ਦਿਓ। ਅੱਗੇ ਨਾ ਇੱਥੋਂ ਤੁਹਾਡੇ ਕਾਲੇ ਵਾਲੇ ਮੋੜ ਤੋਂ ਨਾਲ ਹੀ ਨਾ ਇੱਥੋਂ ਕਿਲੋ 1.5 ਕਿਲੋਮੀਟਰ ਨਾ ਪਿੰਡ ਵਾ ਨਾਲ ਹੀ, ਮੈਂ ਨਾਂ ਭੁੱਲ ਗਿਆ।
ਹਾਂ ਬਰਾ ਚੱਲ ਲੈ ਗਿਆ ਯਾਰ, ਬੋਲ ਚੱਲ ਲੈ ਗਿਆ ਭੱਜ ਕੇ ਲੈ ਕੇ ਚੱਲ ਚੱਲ ਲੈ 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 ਬੋਤਲ ਲੈ ਦੋ
ਜਾਂ ਪੁੱਤਰ
ਉੱਥੋਂ ਮੈਂ ਵੀਰ ਲੈ ਕੇ ਗਿਆ, ਰਾਤ 11 ਵਜੇ ਲੈ ਗਿਆ।
ਉਹ ਨਹੀਂ ਨਹੀਂ, ਪੈਰਿਆਂ ਤੋਂ, ਪੈਰਿਆਂ ਤੋਂ, ਪੈਰਾਂ ਤੋਂ ਚੱਲ ਚੱਲ ਆ ਗਿਆ, ਚੱਲ।
ਬਸ ਠੰਡਾ ਪਾਣੀ, ਬਸ ਨਾਰਮਲ ਪਾਣੀ ਫੜਿਓ ਬਸ।
ਨਹੀਂ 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 ਬਾਬਾ ਜੀ ਆ ਗਿਆ, ਚੱਲ ਚੱਲ।
ਹਾਂਜੀ
ਇਹ ਸਾਡੀ ਸਾਰੀ ਮਾਰਕੀਟ ਦੇ ਬੰਦੇ ਆ, ਮੁੰਡੇ ਜਿੰਨੇ ਵੀ ਹੈਗੇ।
ਆਪਣੇ ਅੰਮ੍ਰਿਤਸਰ ਚ ਖਲੋਤੇ ਚੱਲ ਕਿਤੇ ਮਹਿੰਗੇ ਮੁੱਲ ਚਾਹੀਦਾ ਆਪਾਂ ਨੂੰ,
ਨਹੀਂ ਨਹੀਂ ਨਹੀਂ, ਜਲ ਅੰਦਰ
ਵਾਹਿਗੁਰੂ।
ਅੰਮ੍ਰਿਤਸਰ ਤੇ ਚੱਲ ਮੁੱਲ ਚਾਹੀਦਾ ਵਾ।
ਹੀ ਬੜਾ ਹੈਗਾ, ਉਹ ਮੁੰਡਾ ਦਫ਼ਤਰ ਹੁਣ ਕੋਲ ਬੋਲਾ ਜਲ ਅੰਦਰ ਵਾਧੂ।
ਆਪਣੇ ਅੰਮ੍ਰਿਤਸਰ ਖਲੋਤੇ ਚੱਲ ਚੱਲਦੇ ਆਪਾਂ ਮਹਾਰਾਜ, ਆਪਾਂ ਲੋਕਾਂ ਨੂੰ ਵਰਤਾਈਦਾ ਤੇ ਕਿਹੜੀ ਗੱਲ ਆ।
ਦੱਸਾਂ ਕੀ ਆ, ਅਸੀਂ ਇਹਦੇ ਬੜੇ ਬੜਾ ਸੋਚਦੇ ਆ।
ਆਵੇ ਆ ਗਿਆ ਚੱਲ, ਕਿਹੜੀ ਗੱਲ ਆ,
ਹਾਂਜੀ,
ਇਹ ਵਿਚਾਰਾ ਕੁਛ ਨਹੀਂ ਹੈਗਾ ਇਹਨੂੰ, ਇਹਨੇ ਇੱਥੇ
ਕੋਈ ਚੱਕਰ ਨਹੀਂ। ਉਹ ਤੁਹਾਡੇ ਮੈਂ ਵੀਡੀਓ
ਪੰਜਾਬ
ਸੁੱਤੇ ਰਹਿਣਾ,
ਵੇਖੀਆਂ,
ਪੰਜਾਬ ਮੇਰਾ ਵੀਰ ਪਾਣੀ ਪੀ ਲੈਣਾ ਸੀ।
ਗਰਮੀ ਆ ਕੁਛ।
ਇੱਕ ਮੁੰਡੇ ਨੇ ਆਪਣੇ ਖਿਆਲ ਗੁਰਸਿੱਖ ਦੀ ਪੱਗ ਲੱਥੀ, ਤੁਸੀਂ ਉੱਥੇ ਜਾ ਕੇ ਬੜਾ ਬਹੁਤ ਮੇਰ ਪਾਇਆ ਤੁਸੀਂ। ਉਹ ਵੀਡੀਓ ਜਿਹੜੀ ਦੇਖੀ, ਉਹ ਵੀ ਮੈਨੂੰ ਬੜਾ ਸੰਤੁਸ਼ਟੀ, ਇਹ ਵੀ ਸ਼ੁਕਰ ਆ ਵੀ ਆ ਕੋਈ ਬੰਦਾ ਭਰਾ ਕੋਈ ਪਹੁੰਚਿਆ ਕੋਈ।
ਚਲੋ ਭਰਾ ਜਦੋਂ ਪਤਾ ਹੁੰਦਾ ਵਾ ਕਿ ਭਰਾ ਨਾਲ ਖਲੋਣ ਵਾਲੇ ਆ।
ਨਹੀਂ, ਮੈਂ ਕਹਿੰਦਾ ਕਿ ਕੋਈ ਗੱਲ ਨਹੀਂ ਬਾਬਾ ਜੀ,
ਇੱਕ ਬਿੰਡੀ ਰੱਖਾ ਟੋਪੀ ਜਿਹੜਾ ਹੈ, ਟੋਪੀ ਜਿਹੜਾ ਹੈ ਆਪਣੇ ਮੇਰੇ ਕੋਲ ਸਰਦਾਰ ਕੀ ਕੀ
ਹਾਂਜੀ, ਹੋਰ ਠੀਕ ਠਾਕ ਜੀ? ਹਾਂ ਹਾਂ,
ਇਸ ਇਲਾਕੇ ਦੇ ਵਿੱਚ ਬਾਬਾ ਜੀ ਕਿਤੇ ਵੀ ਇਹੋ ਜਿਹੇ ਕੰਮ 'ਚ ਜਾਣਾ ਹੋਵੇ ਤੁਸੀਂ, ਆਹ ਮੇਰਾ ਦਫ਼ਤਰ ਹੈ, ਉਹ ਨੰਬਰ ਲਿਖਿਆ ਗੋਪਾਲ
ਤੇ ਉਹ ਰੌਲਾ ਪਾਉਂਦਾ ਵਿੱਚ।
ਹਾਂਜੀ ਹਾਂਜੀ,
ਸਿੰਘ ਸੰਧੂ। ਇਸ ਇਲਾਕੇ 'ਚ ਮੈਨੂੰ 40 ਸਾਲ ਹੋ ਗਏ ਆ ਚੌਂਕ 'ਚ ਬੈਠੇ ਨੂੰ, ਠੀਕ ਹੈ ਜੀ।
ਵਾਹਿਗੁਰੂ
ਨਾਲ ਮੇਰਾ ਮਿੱਟੀ ਦਾ ਕੰਮ ਆ, ਨਾਲ ਮੇਰਾ ਪ੍ਰਾਪਰਟੀ ਦਾ ਕੰਮ ਆ।
ਤੁਸੀਂ ਨਾ ਇੱਥੇ ਆਏ ਨਾ ਆਪਣੇ ਇੱਥੇ ਆ ਕੇ ਨਾ ਅੱਜ ਆਪਣੀ ਦੁਕਾਨ ਤੇ ਮਿਲ ਪੈਣਾ ਆਪਣੇ ਸਿੰਘ ਨੂੰ, ਤੇ ਕਿਤੇ ਲੋੜ ਪਵੇ ਨਾ ਤੁਹਾਡੇ ਮਗਰ 100 200 ਬੰਦਾ ਤੁਹਾਡੇ ਮਗਰ ਆ ਸ਼ੂਕਦਾ ਜਾਊਗਾ ਜਿੱਥੇ ਕੋਈ ਆਵਾਜ਼ ਦੋ ਮੜੀ ਜੀ।
ਇਸ ਇਲਾਕੇ 'ਚ ਕੋਈ ਵੀ ਕੋਈ ਕਿਤੇ ਜਾਣਾ ਹੋਵੇ ਆਉਣਾ ਹੋਵੇ ਤੁਸੀਂ ਬਸ ਬ੍ਰੇਕ ਲਾਓ, ਆਪ ਜਲ ਛਕਾ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਹੁਕਮ ਕਰਨਾ ਕਿਤੇ, ਕਿਤੇ ਹੁਕਮ
ਨਹੀਂ ਮਿਲੇ ਮਿਲੇ ਬਾਬਾ, ਮੈਂ ਮਿਲਿਆ ਇਹਨਾਂ ਨੂੰ,
ਇਹ ਵੀ ਆਪਣਾ
ਕਰਿਓ,
ਵੇਖਿਆ
ਨਹੀਂ ਭਰਾ
ਕਿਤੇ
ਹੋਣਾ।
ਮੋਟਰਸਾਈਕਲ ਕਿਤੇ ਕਰਨਾ
ਹੁਕਮ ਕਰਿਓ।
ਭਰਾ ਆਪਣੇ
ਚਲਾ।
ਹਾਂ, ਨਹੀਂ ਨਹੀਂ, ਮੈਂ ਵੇਖਿਆ, ਵੀਡੀਓ ਵੇਖੀ ਬਾਬਾ।
ਸਾਰੇ ਹਨਾ। ਇਹ ਪਤਾ ਠੀਕ ਠਾਕ ਜੀ? ਠੀਕ ਠਾਕ ਵੀਰ ਜੀ? ਹੋਰ ਭਰਾ ਜੀ ਠੀਕ ਠਾਕ ਜੀ? ਹੋਰ ਵੀਰੇ ਠੀਕ ਠਾਕ? ਆਇਓ 27 ਤਰੀਕ ਨੂੰ ਸਾਰੇ ਇੱਥੇ। ਉਹ ਉਹਨਾਂ ਨੂੰ ਮਿਲਣਾ ਨਹੀਂ ਆ ਉਹ ਦੂਜਿਆਂ ਨੂੰ, ਜਿਹੜੇ ਉਹ 2 ਇਨ 2 ਇਨ 1 ਜੇ ਹੁੰਦੇ ਜਿਹੜੇ, ਉਹ ਜਿਨ੍ਹਾਂ ਨੇ ਕਿਹਾ ਸੀ ਵੀ ਅੰਮ੍ਰਿਤਸਰ ਰੋਜ਼ ਗਾਰਡਨ ਦੇ ਵਿੱਚ ਆਪਦੀ ਕੱਢਣੀ ਆ ਪਰੇਡ ਕੱਢਣੀ ਜਿਹੜੀ, ਉਹ ਜਿਹੜੇ ਆਪਾਂ ਜਿਹਨਾਂ ਨੂੰ ਗੇ ਕਹਿ ਦਿੰਦੇ ਆ।
ਹਾਂਜੀ। ਅੱਛਾ ਜੀ। ਹਾਂਜੀ, ਗੇ ਗੇ ਗੇ।
ਹਾਂ ਹਾਂ, ਉਹ
ਹਾਂ, ਜਿਹੜੇ ਆ ਕੀ ਕਹਿੰਦੇ ਆ, ਉਹ ਕੀ ਕੀ ਕਹਿੰਦੇ ਆ,
ਉਹ 2 ਇਨ 1 ਜੇ ਹੁੰਦੇ ਉਹ। ਹਾਂ
ਰੈਲੀ ਜਿਹੜੀ ਕਹਿੰਦੇ ਆ ਆਪਣੀ ਕਰਦੇ ਆ ਉਹ।
ਹਾਂਜੀ ਹਾਂਜੀ, ਚਲੋ।
ਇਹਨਾਂ ਸਾਲਾਂ ਭਜਾਣਾ ਆਪਾਂ ਹੱਥੋਂ। ਇਹਨਾਂ ਭੈਣ ਨਵਾਂ ਸੰਸਾਰ ਖੋਲ ਲਿਆ ਆਪਣਾ ਕੁੜਤੇ ਯਾਰ ਦਿਆਂ ਨੇ।
ਜਿਹੜੇ ਆਪਣੇ
ਨਹੀਂ, ਮਜ਼ਾਕ ਨਹੀਂ।
ਨਹੀਂ, ਠੰਡਾ ਨਹੀਂ ਪੀਣਾ, ਪਾਣੀ ਪਾਣੀ ਦੇ ਦੇ
ਪਤਾ ਕੀ
ਤੁਹਾਡੇ ਹੱਥੇ ਲਿਆਂਦਾ।
ਥੋੜਾ ਜਿਹਾ, ਦੇ ਦੇ ਥੋੜਾ ਜਿਹਾ।
ਆ
ਤੁਸੀਂ।
ਫਤਿਹ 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 ਵੀਰ ਜੀ, ਫਤਿਹ।
ਇਹਨਾਂ ਦੀ ਸੇਵਾ ਸੁਣਦਾ।
ਬਜ਼ੁਰਗ ਵੇਖੀ ਹੈਗਾ ਵਿੱਚ?
ਹਾਂ ਹਾਂ, ਵਿੱਚ ਪਿਆ, ਵਿੱਚ ਪਿਆ। ਵੱਡੇ ਭਾਜੀ, ਵੱਡੇ ਭਾਜੀ, ਆ ਫੜੋ, ਪੀਓ ਤੁਸੀਂ ਵੀ।
ਇਹ ਆਪਣੇ ਵੀਰ ਜੀ ਚਲਾਉਂਦੇ ਆ।
ਲੋ ਬਾਬੇ, ਠੀਕ ਠਾਕ ਜੀ?
ਦਾ ਗੋਪੀ ਲੁਧਿਆਣੇ ਵਾਲਾ ਵੀਰ ਚਲਾਉਂਦਾ, ਇਹਨਾਂ ਸੰਸਥਾ ਆ।
ਪਤਾ ਕੀ
ਇੱਥੇ ਵੀਰ ਨਹੀਂ ਪਿਆ ਦਾ ਭਰਾ ਜਾ ਲੰਮੇ ਪਿਆ ਹੁੰਦਾ, ਉਹ ਇਹਨਾਂ ਨੂੰ ਕਿਹਾ ਤੇ ਫਿਰ ਵੀਰ ਜੀ ਇਹ ਸੰਸਥਾ ਤੋਂ ਆਏ ਆ।
ਤੁਹਾਡੇ ਨਾਲ ਕੌਣ ਕੌਣ ਬਾਬਾ ਜੀ? ਤੁਹਾਡੇ ਨਾਲ ਕਿਹੜੇ ਕਿਹੜੇ ਬੰਦੇ ਤੁਹਾਡੇ? ਹੋਰ ਹੋਰ ਕਿਹੜੇ ਬੰਦੇ? ਤੁਹਾਡਾ ਬੰਦਾ ਕੋਈ ਹੈਗਾ?
ਨਹੀਂ ਬਸ, thank you, ਬਸ।
ਮਾਰੋ ਬਾਈ ਕੋਈ ਕੋਟੇ ਗੱਡੀ ਚ ਰੱਖ ਦੇ ਜਗ੍ਹਾ ਤੇ ਵੱਡੇ ਵੀਰ ਜੀ, ਆ ਫੜਿਓ, ਆ ਵੀਰ ਨੂੰ ਪਿਆ ਜਗ੍ਹਾ ਕੋਈ ਵੀਡੀਓ।
ਚਾਚਾ ਜੀ ਨਾ ਪਿਆ, ਇੱਧਰ ਪਿਆ।
ਵਾਹਿਗੁਰੂ ਜੀ।
ਆ ਫੜੋ ਭਾਈ, ਆ ਫੜੋ।
ਬਾਬਾ ਜੀ ਪੀਓ, ਬਾਬਾ ਜੀ ਪੀਓ, ਪੀਓ, ਪੀਓ ਹੋਰ ਪੀਓ।
ਮਹਾਂਪੁਰਸ਼ੋ, ਓਏ ਸਾਡੇ ਵਾਸਤੇ ਮਹਾਂਪੁਰਸ਼ੀ ਕਰਾਓ, ਚਰਨ ਪਾਓ ਗਰੀਬ ਦੇ ਦਫ਼ਤਰੇ।
ਆ ਫੜੋ ਫੜੋ ਚਾਚਾ ਜੀ।
ਹਾਂਜੀ।
ਉਹ ਗਰੀਬ ਦੇ ਦਫ਼ਤਰ ਚਰਨ ਪਾਓ ਯਾਰ, ਤੂੰ ਮੇਰਾ ਭਰਾ।
ਵਾਹਿਗੁਰੂ ਮਿਹਰ।
ਆ ਜਾ, ਆ ਜਾ।
ਹੋਰ ਠੀਕ ਠਾਕ ਵੀਰੇ?
ਉਹਨੇ ਨਹੀਂ ਆ ਗਿਆ।
ਠੀਕ ਠਾਕ ਬ੍ਰਦਰ?
ਆ ਜਾਓ ਬਾਬੇ, ਆ ਜਾਓ, ਆ ਜਾਓ ਪੁੱਤਰ, ਸਾਰੇ ਆ ਜਾਓ।
ਇੱਕ ਵਾਰੀ ਭਰਾ ਨੂੰ ਮਿਲ ਲਈਏ। ਹੋਰ ਕਿੱਦਾਂ ਵੀਰੇ, ਠੀਕ ਠਾਕ? ਠੀਕ ਠਾਕ ਜੀ?
ਵਧੀਆ ਵਧੀਆ ਬਾਬਾ ਜੀ।
ਚੱਲ ਵਧੀਆ ਚਾਹੀਦੇ ਭਰਾ। ਹਾਂ ਹਾਂ ਹਾਂ। ਵਾਹਿਗੁਰੂ। ਆ ਗਏ, ਆ ਗਏ। ਹਾਂ, ਮੈਂ ਵੀਰ ਜੀ ਉਹਨਾਂ ਨੇ ਸਪੈਸ਼ਲ ਬੈਨ ਕਰ ਦਿੱਤਾ ਸੀ ਮੇਰਾ।
ਠੀਕ ਆ ਜੀ।
ਹਾਂਜੀ, ਨਹੀਂ ਨਹੀਂ ਭਰਾ, ਆਇਓ ਕਿਤੇ ਲੰਘੇ ਡੱਬੇ।
ਕੋਈ ਗੱਲ ਨਹੀਂ ਭਾਜੀ, ਜ਼ਰੂਰ ਜੀ ਜ਼ਰੂਰ।
ਓਕੇ, thank you ਵੀਰੇ। ਹਾਂਜੀ, ਆ ਵੀਰ ਜੀ ਉਹਨਾਂ ਨੇ ਦਫ਼ਤਰ ਖੁਲਾ ਲਿਆ, ਕਹਿੰਦੇ ਨਹੀਂ। Thank you ਭਰਾ ਜੀ। ਆਏ ਸੀਗੇ ਅੰਮ੍ਰਿਤਸਰ, ਭਗਤ ਨੂੰ ਲੈਣ ਆਏ ਸੀਗੇ ਤੇ ਵੀਰ ਜੀ ਉਹਨਾਂ ਨੇ ਸਪੈਸ਼ਲ ਦਫ਼ਤਰ ਖੁਲਾ ਲਿਆ ਕਿ ਨਹੀਂ ਵੀਰ, ਤੁਹਾਨੂੰ ਲੈ ਕੇ ਜਾਣਾ ਵਾ। ਇੰਨਾ ਪਿਆਰ ਸਤਿਕਾਰ ਸੰਗਤ ਦਿੰਦੀ ਆ ਤੇ ਇੰਨੇ ਜੋਗੇ ਸੰਗਤ ਜੀ ਆਪਾਂ ਹੈਗੇ ਨਹੀਂ ਆ, ਪਰ ਜਿੰਨਾ ਪਿਆਰ ਸਤਿਕਾਰ ਸੰਗਤ ਦਿੰਦੀ ਆ, ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਇਹ ਅਰਦਾਸ ਕਰਿਓ ਕਿ ਰੱਬ ਸਾਨੂੰ ਕਦੀ ਡੋਲਣ ਨਾ ਦੇਵੇ। ਜੋ ਪਿਆਰ ਸਤਿਕਾਰ ਇੰਨਾ ਮਾਣ ਮਿਲਦਾ ਵਾ, ਉਹ ਵੇਖ ਕੇ ਕਦੀ ਡੋਲੀਏ ਨਾ।
ਪਿੰਡੋਂ ਫੇਰ ਮਾਰ
ਖਾਸੇ ਨਾ ਮੈਂ ਨਹੀਂ ਜਾਂਦਾ ਕਿਤੇ।
ਹਾਂਜੀ, ਆ ਜਾ।
ਆ ਜਾ, ਆ ਜਾ, ਆ ਜਾ।
ਓਏ ਮੈਂ ਬਾਬੇ ਗਵਾਈ ਨਾ ਕੁੱਲੀ
ਓਏ ਆ ਜਾ, ਆ ਜਾ, ਤੂੰ ਆ ਜਾ।
ਹਾਂ,
ਉਹ ਨਹੀਂ ਨਹੀਂ ਭਾਈ।
ਆ ਜਾ।
ਠੰਡਾ ਏਸੀ ਚਲਾਉਣ ਲੱਗਾ ਤੂੰ। ਠੰਡਾ ਨਾ ਏਸੀ ਥੱਲੇ ਬਹਿਣਾ ਮੈਂ।
ਵਾਹਿਗੁਰੂ
ਰੱਖ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ। ਦੇਖ ਦੇਖ ਫਤਿਹ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਅੱਛਾ, ਵਾਹਿਗੁਰੂ।
ਕਦੀ ਵੀ ਹੁਣ ਆਪਾਂ ਦੁਕਾਨ ਤੇ, ਠੀਕ ਨੀ?
ਜ਼ਰੂਰ ਜ਼ਰੂਰ, ਆਜੋ, ਧੰਨਵਾਦ, ਆਜੋ। ਹੋਰ ਸੁਣਾ?
ਵਧੀਆ ਵਧੀਆ ਬਾਬਾ ਜੀ।
ਪੜ੍ਹਦੇ ਪੜ੍ਹਦੇ ਕੀ ਕਰਦੇ ਹੈਂ? ਕਿੱਥੇ ਕਿੱਥੇ? ਮੱਲਾਂ ਦਾ ਸਾਰਾ ਘਰੋਂ ਕਾਲੇ ਤੁਹਾਡੇ
ਬਾਬਾ ਜੀ, ਬੜੀਆਂ ਵੀਡੀਓ ਵੇਖੀ ਦੀਆਂ ਤੁਹਾਡੀਆਂ, ਆਇਓ ਚਾਹ ਪਾਣੀ ਕੋਈ।
ਨਹੀਂ ਨਹੀਂ, ਵਾਹ,
ਬਾਬਾ ਜੀ, ਇੱਕ ਬੇਨਤੀ ਜੇ ਇੱਕ।
ਹਾਂਜੀ।
ਆ ਮੁੰਡੇ ਦਾ ਡੈਡੀ ਇਹ ਤੇ ਉਹ ਨਾ ਥੋੜਾ ਜਿਹਾ ਹੈਗਾ ਮੈਂਟਲੀ ਤੌਰ ਤੇ ਬੜਾ ਪਰੇਸ਼ਾਨ ਕਰਦਾ ਜੀ।
ਅੱਛਾ,
ਤੇ ਉਹ ਤੁਹਾਨੂੰ ਫੋਨ ਕਰਾਂਗੇ, ਕੋਈ ਗੱਲ ਨਹੀਂ ਜੀ, ਜੇ ਸਲਾਹ ਕਰਕੇ ਉਹ ਜਿੱਦਾਂ ਚਲਾਉਣਾ ਹੋਇਆ ਹਨਾ।
ਕੋਈ ਨਹੀਂ, ਆਪਾਂ ਹਾਂਜੀ, ਫਲੋਰ। ਕੋਈ ਗੱਲ ਨਹੀਂ, ਫਲੋਰ ਚੱਲ ਚੱਲਾਂਗੇ ਆਪਾਂ।
ਹਾਂਜੀ, ਬੜਾ ਹੀ ਤੰਗ ਪਰੇਸ਼ਾਨ।
ਪਤਾ ਕੀ ਹੁੰਦਾ ਵੀਰੇ, ਕਿੱਦਾਂ ਜਮਾਂਦਰੂ ਤਾਂ ਨਹੀਂ ਹੋਣਾ, ਮੈਂਟਲੀ ਅਪਸੈਟ ਹੋਏ ਹੋਣੇ ਆ, ਕੋਈ ਐਕਸੀਡੈਂਟ ਹੋਇਆ ਸੀਗਾ ਜਾਂ ਉਦਾਂ ਕੁਝ?
ਨਹੀਂ, ਉਦਾਂ ਹੀ ਪਈ, ਉਦਾਂ ਹੀ।
ਕੋਈ ਨਹੀਂ, ਮੈਂ ਆਪਣੇ ਕੋਲ ਲਿਜਾ ਕੇ ਨਾ ਮੈਡੀਸਿਨ ਚਲਾ ਦੂੰ ਉਹਨਾਂ ਦੀ, ਕਿਉਂਕਿ ਤੁਹਾਡੇ ਕੋਲ ਉਹਨੇ ਦਵਾਈ ਖਾਣੀ ਨਹੀਂ ਆ।
ਹਾਂਜੀ।
ਨਹੀਂ ਖਾਂਦਾ ਹੋਊਗਾ ਹਨਾ।
ਨਹੀਂ ਦਵਾਈ ਖਾਂਦੇ ਹੁੰਦੇ ਤੇ ਮੈਨੂੰ ਪਤਾ ਵਾ।
ਮਾਰਦਾ ਕੁੱਟਦਾ ਇਹਨਾਂ ਨੂੰ।
ਅਸੀਂ ਆਪਣੇ ਕੋਲ ਜ਼ਿਆਦਾ ਲੈ ਜਾਂਗੇ ਉੱਥੇ, ਉਹਨਾਂ ਦੀ ਥੋੜੀ ਮਹੀਨਾ, 10 ਦਿਨ, 20 ਦਿਨ, ਹਾਂ, ਮਤਲਬ ਕਿ ਕੁਝ 3-4 ਮਹੀਨੇ ਮੈਡੀਸਿਨ ਜੀ ਚੱਲਦੀ ਹੁੰਦੀ ਇਹਨਾਂ ਦੀ ਤੇ ਸੈੱਟ ਹੋ ਜਾਣਗੇ।
ਹਾਂਜੀ।
ਬਾਕੀ ਵਾਹਿਗੁਰੂ ਮਿਹਰ ਕਰੇ, ਆਪਾਂ ਤੇ ਦਵਾਈ ਦਵਾ ਸਕਦੇ ਹਨਾ, ਜਿਹੜਾ ਠੀਕ ਕਰਨਾ ਵਾ ਵਾਹਿਗੁਰੂ ਨੇ ਹਨਾ, ਉਹ ਆਪ ਕਰਨਾ ਉਹਨੇ।
ਬਾਕੀ ਨੰਬਰ ਲੈ ਲਿਆ ਤੁਹਾਡਾ ਬਾਬਾ ਜੀ।
ਕੋਈ ਗੱਲ ਨਹੀਂ ਮੇਰੇ ਭਰਾ ਹਨਾ, ਤੁਸੀਂ ਜਦੋਂ ਮੈਨੂੰ ਫੋਨ ਲਾਉਣਾ ਹੈ ਨਾ, ਬਾਈ ਚਾਂਸ ਜੇਕਰ ਮੈਂ ਫੋਨ ਨਾ ਚੱਕਾਂ ਤੇ ਮੈਨੂੰ WhatsApp ਤੇ ਮੈਸੇਜ ਕਰ ਦਿਓ ਕਿ ਵੀਰੇ ਆਪਾਂ ਇੱਥੇ ਕਾਲੇ ਵਾਲੇ ਮੋੜ ਤੇ ਮਿਲੇ ਸੀਗੇ ਹਨਾ।
ਹਾਂਜੀ। ਹਾਂਜੀ। ਠੀਕ ਜੇ, ਠੀਕ ਜੇ ਬਾਬਾ ਜੀ।
ਹਾਂ, ਕਿਉਂਕਿ ਮੈਂ ਰੋਜ਼ ਰਾਤ ਨੂੰ ਨਾ, ਕਿਉਂਕਿ ਹੁਣ ਇੱਥੇ ਮੰਨ ਕੇ ਚਲੋ ਹੁਣ ਕੋਈ ਮੈਨੂੰ ਫੋਨ ਲਾਉਣ ਡਿਆ ਹੋਊ ਤੇ ਮੇਰਾ ਫੋਨ ਸਾਇਲੈਂਟ ਤੇ ਲੱਗਾ ਵਾ।
ਹਾਂਜੀ।
ਰੋਜ਼ ਰਾਤ ਨੂੰ ਜਦੋਂ ਮੈਂ ਘਰੇ ਜਾਣਾ ਹੁੰਦਾ ਤੇ ਉਦੋਂ ਮੈਂ ਆਪਣਾ ਇੱਕ ਵਾਰੀ WhatsApp check ਕਰਨਾ ਹੁੰਦਾ ਵੀ ਕਿਹੜੇ ਵੀਰ ਨੇ ਫੋਨ ਕੀਤਾ, ਕਿਹਨੇ ਕੀ ਕੀਤਾ ਹਨਾ।
ਹਾਂਜੀ। ਹਾਂਜੀ।
ਹਾਂ, ਤੇ ਕੋਈ ਗੱਲ ਨਹੀਂ, ਧੰਨਵਾਦ।
ਬੜੀਆਂ ਬਾਬਾ ਜੀ ਤੁਹਾਡੀਆਂ ਵੀਡੀਓ ਵੇਖੀਆਂ, ਬਾਹਰ ਵਾਲੀਆਂ ਕੁੜੀਆਂ ਦੀਆਂ ਨਾ ਜਿਹੜੀਆਂ, ਉਹ ਵੀ ਬੜੀਆਂ ਵੇ।
ਹਾਂਜੀ ਗਿਆਨੀ ਜੀ, ਹੈਲੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ। ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ? ਹਾਂਜੀ, ਜਗਜੀਤ ਬੋਲਦਾ ਵਾਂ Baba ratan dev sewa society ਤੋਂ।
ਅੱਛਾ, ਹੋਰ ਕੀ ਹਾਲ ਆ?
ਵਧੀਆ ਵਧੀਆ, ਪਛਾਣ ਲਿਆ ਜੀ?
ਆਹੋ ਆਹੋ, ਚੜ੍ਹਦੀ ਕਲਾ ਆ।
ਬਸ ਵਧੀਆ ਵਧੀਆ, ਚੜ੍ਹਦੀ ਕਲਾ। ਤੇ ਵੀਰ ਜੀ ਉਹਨਾਂ ਦੇ ਲਾਗੋਂ ਨਾ ਕੋਈ ਮੈਂਟਲੀ ਅਪਸੈਟ ਕੋਈ ਆਪਣਾ ਪੰਜਾਬ ਸਿੱਖ ਭਰਾ ਸੀਗਾ ਤੇ ਉਹਨਾਂ ਨੂੰ ਲੈਣ ਆਇਆ ਸੀਗਾ ਮੈਂ।
ਚੱਲ ਵਧੀਆ ਮਹਾਰਾਜ, ਤੁਸੀਂ ਭਲਾ ਕਰੀ ਜਾਂਦੇ ਹੈ ਗੁਰੂ ਕਲਗੀਧਰ ਤੁਹਾਡੀ ਸੇਵਾ ਕੀ ਆ।
ਤੇ ਸਿੰਘ ਤੇ ਵਾਹਿਗੁਰੂ। ਭਾਈ ਸਾਹਿਬ ਜੀ, ਉਹ ਜਿਹੜਾ ਤੁਸੀਂ ਮੈਨੂੰ ਕੇਸ ਕਿਹਾ ਸੀਗਾ ਕਿ ਉਹ ਕੇਸ ਦੀ ਮਦਦ ਕਰਨੀ, ਉਹਨਾਂ ਨੇ ਫੋਨ ਹੀ ਨਹੀਂ ਕੀਤਾ ਬਾਅਦ ਚ।
ਤਾਂ ਬਾਬਾ ਜੀ ਹੁਣ ਕੀ ਕਰ ਸਕਦੇ ਆ ਜੇ ਅਗਲੇ ਨੇ।
ਨਹੀਂ, ਪਰ ਆਪ ਜੀ ਨੇ ਇੰਨੇ ਮਾਣ ਸਤਿਕਾਰ ਨਾਲ ਮੈਨੂੰ ਫੋਨ ਕੀਤਾ ਸੀ ਤੇ ਮੈਨੂੰ ਇਹ ਸੀਗਾ ਕਿ ਪਤਾ ਨਹੀਂ ਕਿਤੇ ਉਹਨੇ ਫੋਨ ਲਾ ਲਿਆ ਹੋਵੇ ਤੇ ਕਿਤੇ ਮੈਂ ਚੁੱਕਿਆ ਨਾ ਹੋਵੇ, ਤੇ ਮੈਨੂੰ ਇਹ ਬੜਾ ਡਰ ਸੀਗਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ।
ਹਾਂਜੀ ਹਾਂਜੀ, ਚਲੋ ਧੰਨਵਾਦ ਤੁਹਾਡਾ ਜੀ। ਕੋਈ ਗੱਲ ਨਹੀਂ, ਮਿਲਦੇ 27 ਨੂੰ ਆਉਣਾ ਵਾ, ਦਰਸ਼ਨ ਕਰਨੇ ਆਪਣੇ ਤੁਹਾਡੇ ਜੀ।
ਉਹ ਕੱਲ੍ਹ ਆਇਓ ਚੀਮੇ ਖੁੱਡੀ, ਸਗੋਂ ਜਗਰਾਜ ਸਿੰਘ ਤੂਫਾਨ ਦਾ ਸ਼ਹੀਦੀ ਦਿਹਾੜਾ ਆ।
ਕੱਲ ਨੂੰ?
ਆਹੋ।
ਚਲੋ ਕੱਲ ਨੂੰ ਚਲੋ ਦੇਖਦਾ ਮੈਂ, ਜੇ ਮੈਂ ਪੈਸ਼ੈਂਟ ਦਾ ਮਰੀਜ਼ ਲੈਣ ਜਾਣਾ ਫਾਜ਼ਿਲਕੇ, ਕੋਈ ਗੱਲ ਨਹੀਂ, ਮੈਂ ਦੇਖਦਾ ਵਾਂ ਜੀ। ਚਲੋ ਤਾਂ ਕੱਲ ਨੂੰ ਨਾ ਮੈਂ ਨਾ ਮਰੀਜ਼ ਲੈਣ ਜਾਣਾ ਸੀ ਫਾਜ਼ਿਲਕੇ, ਕੋਈ ਬਹੁਤ ਜ਼ਿਆਦਾ ਡਿਸਟਰਬ ਵਾ, ਉੱਥੋਂ ਮਰੀਜ਼ ਲੈ ਕੇ ਆਉਣਾ ਫਾਜ਼ਿਲਕੇ ਤੋਂ। ਤੇ ਕੋਈ ਗੱਲ ਨਹੀਂ, ਜੇ ਮੈਂ ਵੇਲੇ ਨਾਲ ਜਾਣਾ ਵਾ, ਜੇ ਮੈਂ ਆ ਗਿਆ ਤੇ ਫਿਰ ਮੈਂ ਹੋ ਸਕਦਾ ਮੈਂ ਦੁਪਹਿਰ ਤੋਂ ਬਾਅਦ ਆ ਹੀ ਜਾਊਂਗਾ।
ਚਲੋ।
ਹਾਂ, ਚਲੋ ਧੰਨਵਾਦ ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਕੋਈ ਗੱਲ ਨਹੀਂ ਪੁੱਤ।
ਕੋਈ ਨੀ ਬਾਬਾ ਜੀ, ਆਵਾਂਗੇ 27।
ਹਾਂ ਹਾਂ, ਰੋਜ਼ ਗਾਰਡਨ।
ਕੋਈ ਨੀ ਬਾਬਾ ਜੀ।
ਓਕੇ ਓਕੇ ਬਾਬਾ ਜੀ, ਓਕੇ ਓਕੇ।
ਜੇ ਭਈ ਹੋਣੀ ਬਾਬਾ ਜੀ।
ਹੋਰ ਕੀ ਭਰਾ, ਇੱਕ ਨਵੀਂ ਜਨਰੇਸ਼ਨ ਜੀ ਆ ਗਈ।
ਹੋਰ ਆਇਓ ਬਾਬਾ ਜੀ ਕੋਈ ਸੇਵਾ।
ਨਹੀਂ ਚਲੋ ਧੰਨਵਾਦ, ਮੈਨੂੰ ਦੋ ਛੁੱਟੀ ਮੇਰੇ ਵੀਰ ਹਨਾ। ਹਾਂ, ਕੋਈ ਗੱਲ ਨਹੀਂ ਭਰਾ, ਆਇਆ ਜਦੋਂ ਦਿਲ ਕਰੇ ਆ ਜਾਇਆ ਕਰੋ ਉੱਥੇ ਮੇਰੇ ਕੋਲ, ਭਾਵੇਂ 10 ਦਿਨ ਮਹੀਨਾ ਇੱਕ ਰਹਿ ਸਕਦੇ, ਸੇਵਾ ਕਰਾ ਸਕਦੇ ਹਨਾ।
ਚਲੋ ਕਰਾਂਗੇ ਬਾਕੀ ਤੁਹਾਨੂੰ ਫੋਨ ਉਹ। ਹਾਂਜੀ ਹਾਂਜੀ।
ਕਈ ਵਾਰੀ ਬੰਦੇ ਨੂੰ ਛੁੱਟੀਆਂ ਛੱਡੀਆਂ ਹੁੰਦੀਆਂ ਕਈ ਵਾਰੀ ਹਨਾ, ਜਦੋਂ ਮਰਜ਼ੀ ਮੇਰੇ ਵੀਰ ਆ ਜਿਓ ਹਨਾ।
ਓਕੇ ਓਕੇ, ਕੋਈ ਗੱਲ ਨਹੀਂ ਬਾਬਾ ਜੀ। ਹਾਂਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬਾ ਜੀ।
ਹਾਂ, ਉਹ ਨਹੀਂ ਨਹੀਂ ਭਰਾ, ਆਪਾਂ ਭਰਾ ਵਾਂ ਯਾਰ ਹਨਾ, ਸਾਰੇ ਭਰਾਵਾਂ ਨੂੰ ਗਲੇ ਮਿਲੀਦਾ ਹੁੰਦਾ। ਠੀਕ ਹੈ ਜੀ, ਚੰਗਾ ਪੁੱਤ, ਧੰਨਵਾਦ ਜੀ।
ਬੜਾ ਵਧੀਆ ਕੰਮ।